ਕਹਿੰਦੇ ਤੀਹ ਹਜ਼ਾਰ ਨੂੰ ਕਿੱਲਾ ਵੀ ਵਿਕਿਆ।
ਨਹੀਂ ਵਿਕਦਾ ਹੈ ਲੱਖ ਨੂੰ, ਦੋ ਲੱਖ ਨੂੰ ਕਿੱਲਾ, ਕਿਉਂਕਿ ਫਿਰ ਆਪਣੇ ਲੋਕੀ ਸਿੰਚਾਈ ਵਾਸਤੇ ਪਾਣੀ ਬੰਨ੍ਹ ਦਿੰਦੇ ਹੁੰਦੇ, ਫਿਰ ਅਸੀਂ ਉਹ ਜਿਹੜਾ ਪਾਣੀ ਇਕੱਠਾ ਹੁੰਦਾ ਸੀ ਉਹਦੇ ਵਿੱਚ ਨਹਾਉਂਦੇ ਸੀ। ਬਿਲਕੁਲ ਮਿੱਠਾ ਪਾਣੀ ਹੈ, ਤੁਸੀਂ ਪੀ ਸਕਦੇ ਹੋ। ਜੇ ਬਾਹਰ ਆਊਟਸਾਈਡ ਟੈਂਪਰੇਚਰ ਪੰਤਾਲੀ ਹੈ ਤਾਂ ਇੱਥੇ ਤੁਹਾਨੂੰ ਪੱਚੀ ਤੋਂ ਤੀਹ ਮਿਲੇਗਾ। ਤੁਸੀਂ ਮਿੱਟੀ ਤੇ ਬੈਠ ਕੇ ਦੇਖੋ ਕਿੰਨੇ ਠੰਡੀ ਹੈ।
ਹੂੰ ਆ ਪੱਥਰ ਕਿੱਦਾਂ ਲਿਆਂਦਾ ਹੋਊਗਾ ਉਹਨਾਂ ਨੇ ਇੱਕ ਇੱਕ ਕਰਕੇ, ਜਿੱਦਾਂ ਚਿੜੀਆਂ ਆਲਣਾ ਬਣਾਉਂਦੀਆਂ, ਜਾਨਵਰ ਆਲਣਾ ਬਣਾਉਂਦੇ ਆ, ਆਪਣਾ ਪੰਛੀ ਆਲਣਾ ਬਣਾਉਂਦੇ ਆ।
ਹੁਣ ਇਹ ਆਟੋਮੈਟਿਕਲੀ ਵੱਧਦੀ ਜਾਂਦੀ ਕਿਉਂਕਿ ਇਹਨੂੰ ਪਸ਼ੂ ਵੀ ਨਹੀਂ ਖਾਂਦਾ।
ਇਹ ਪੰਜਾਬ ਦੇ ਜੰਗਲਾਂ ਨੂੰ ਖਰਾਬ ਕਰ ਰਹੀ ਆ।
ਬਿਲਕੁਲ ਖਤਮ ਹੋ ਗਏ ਆ, ਲੋਕੀ ਚਲ ਗਏ ਆ, ਘਰ ਢਹਿ ਗਏ ਆ।
ਆਹ ਲਓ ਦੇਖੋ ਤਾਂ,
ਆਹ ਪਿੰਡ ਦਾ ਐਂਡ ਸੀ।
ਜਿਹੜੇ ਇੱਥੋਂ ਬੰਦੇ ਗਏ ਆ ਛੱਡ ਕੇ, ਉਹਨਾਂ ਦੇ ਬੱਚੇ ਵੱਡੇ ਹੋਏ ਨਾ ਜਦੋਂ, ਉਹਨਾਂ ਨੇ ਇਹ ਜਗ੍ਹਾ ਲੱਭਣੀ ਆ। ਇਹਦਾ ਇੱਥੇ ਇਸ ਵੇਲੇ ਰੇਟ ਕੀ ਹੋਏਗਾ?
ਦੇਖੋ ਜੀ, ਪਹਿਲਾਂ ਤਾਂ ਇਹ ਮਾਲਕੀ ਹੈ ਲੋਕਾਂ ਦੀ, ਜੇ ਕੋਈ ਵੇਚਣੀ ਵੀ ਚਾਹੁੰਦਾ ਹੈ।
ਹਾਂਜੀ, ਮਾਲਕੀ ਆ ਇਹ। ਹਾਂਜੀ ਹਾਂਜੀ ਦੋਸਤੋ, Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ ਤੇ ਮੈਂ ਤੁਹਾਡਾ ਆਪਣਾ ਅਮਨਦੀਪ ਤੁਹਾਡੇ ਲਈ ਇੱਕ ਨਵਾਂ ਵਲੌਗ ਲੈ ਕੇ ਹਾਜ਼ਰ ਹੋਇਆ ਹਾਂ। ਅੱਜ ਦੇ ਇਸ ਵਲੌਗ ਵਿੱਚ ਮੈਂ ਤੁਹਾਨੂੰ ਪੰਜਾਬ ਦਾ ਇੱਕ ਅਜਿਹਾ ਇਲਾਕਾ ਦਿਖਾਉਣ ਲਈ ਆਇਆ ਜਿੱਥੇ ਕਿ ਬ੍ਰਾਹਮਣ ਭਾਈਚਾਰੇ ਦੇ ਲੋਕ ਰਹਿੰਦੇ ਸੀ, ਪਰ ਉਹਨਾਂ ਨੂੰ ਇਹ ਇਲਾਕਾ ਛੱਡ ਕੇ ਜਾਣਾ ਪਿਆ। ਤੁਸੀਂ ਮੇਰੀ ਬੈਕ ਸਾਈਡ ਤੇ ਦੇਖ ਸਕਦੇ ਹੋ, ਇਹ ਪੰਜਾਬ ਦੇ ਖੂਬਸੂਰਤ ਇਲਾਕੇ ਆ, ਪਰ ਫਿਰ ਵੀ ਇੱਥੇ ਦੇ ਲੋਕਾਂ ਨੂੰ ਇਹ ਜਗ੍ਹਾ ਛੱਡ ਕੇ ਜਾਣਾ ਪਿਆ। ਇਸ ਜਗ੍ਹਾ ਦੀ ਖੂਬਸੂਰਤੀ ਦਾ ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਆ ਕਿ ਜਿਹੜਾ ਇੱਥੇ ਪਾਣੀ ਵਗ ਰਿਹਾ, ਦੇਖੋ ਇਹ ਪੂਰਾ ਸਾਲ ਬਾਰਾਂ ਮਹੀਨੇ ਪਾਣੀ ਵਗਦਾ ਹੀ ਰਹਿੰਦਾ ਆ। ਇਹ ਇੱਥੇ ਦੇ ਲੋਕਾਂ ਦੇ ਲਈ ਇੱਕ ਲਾਈਫ ਲਾਈਨ ਆ। ਸ਼ੁੱਧ ਪਾਣੀ ਆ, ਐਦਾਂ ਦਾ ਪਾਣੀ ਪੰਜਾਬ 'ਚ ਤੁਹਾਨੂੰ ਕਿਤੇ ਵੀ ਨਹੀਂ ਮਿਲਦਾ। ਕਹਿ ਸਕਦੇ ਆ ਜਿੱਦਾਂ ਹਿਮਾਲਿਆ 'ਚੋਂ ਪਾਣੀ ਆਉਂਦਾ ਨਾ ਜੀ, ਮਿਨਰਲ ਵਾਟਰ ਜਿਹੜਾ ਕਹਿੰਦੇ ਆ ਜੀ, ਸਾਰੇ ਮਿਨਰਲ ਹੁੰਦੇ, ਇਹਨਾਂ ਵਿੱਚ ਵੀ ਸਾਰੇ ਮਿਨਰਲ ਆ। ਤੇ ਇਸ ਬਾਰੇ ਮੈਂ ਅਲੱਗ ਤੋਂ ਇੱਕ ਵੀਡੀਓ ਵੀ ਬਣਾਈ ਹੋਈ ਆ, ਅਲੱਗ ਤੋਂ ਇੱਕ ਵਲੌਗ ਬਣਾਇਆ, ਉਹ ਜ਼ਰੂਰ ਦੇਖਿਓ। ਤੇ ਅੱਜ ਦੇ ਵਲੌਗ ਵਿੱਚ ਕਾਫੀ ਸਾਰੇ ਇਸ਼ੂਜ਼ ਵੀ ਐਡਰੈਸ ਕਰਾਂਗੇ, ਇਸ ਇਲਾਕੇ ਨੂੰ ਵੀ ਐਕਸਪਲੋਰ ਕਰਾਂਗੇ। ਇਸ਼ੂ ਤੁਸੀਂ ਮੇਰੇ ਪਿੱਛੇ ਇੱਧਰ ਦੇਖ ਪਾ ਰਹੇ ਹੋ, ਪਾਣੀ ਦੇ ਵਿੱਚ ਜਿੱਦਾਂ ਗੰਦ ਪਿਆ ਆ, ਕਿਉਂਕਿ ਇਹ ਪਾਣੀ ਬੜਾ ਸੋਹਣਾ ਆਉਂਦਾ ਪਿੱਛੋਂ, ਬੜਾ ਸਾਫ਼ ਸੁਥਰਾ ਪਾਣੀ ਆਉਂਦਾ ਪਿੱਛੋਂ, ਪਰ ਅੱਗੇ ਆਉਂਦੇ ਆਉਂਦੇ ਇਹ ਖਰਾਬ ਹੋ ਜਾਂਦਾ ਪਾਣੀ, ਹੋ ਜਾਂਦਾ ਜਾਂ ਕਰ ਦਿੱਤਾ ਜਾਂਦਾ। ਇਹਦੇ ਬਾਰੇ ਵੀ ਤੁਹਾਨੂੰ ਡਿਟੇਲ ਨਾਲ ਦੱਸਾਂਗੇ ਵੀ ਇਹ ਪਾਣੀ ਕਿਸ ਤਰ੍ਹਾਂ ਖਰਾਬ ਹੋ ਜਾਂਦਾ ਹੈ। ਲੋਕੀ ਬਹੁਤ ਪਰੇਸ਼ਾਨ ਆ ਇੱਥੇ ਦੇ, ਪਰ ਇਹ ਵੀ ਦੇਖਾਂਗੇ ਵੀ ਇਹ ਲੋਕੀ ਕਿਉਂ ਪਰੇਸ਼ਾਨ ਆ ਇਹਨਾਂ ਚੀਜ਼ਾਂ ਤੋਂ। ਤੇ ਦੂਸਰੀ ਚੀਜ਼, ਇਸ ਇਲਾਕੇ ਨੂੰ ਐਕਸਪਲੋਰ ਕਰਾਂਗੇ। ਸਾਡੇ ਇੱਕ ਭਾਈ ਸਾਹਿਬ ਆ ਲੋਕਲ, ਉਹ ਸਾਡੇ ਨਾਲ ਚੱਲਣਗੇ, ਸਾਨੂੰ ਇੱਥੇ ਦਾ ਇਲਾਕਾ ਦਿਖਾਉਣਗੇ ਕਿ ਜਿਹੜਾ ਇੱਥੇ ਦਾ ਇਲਾਕਾ ਆ ਉਹ ਕਿੱਦਾਂ ਖਾਲੀ ਹੋ ਚੁੱਕਿਆ ਆ ਇੱਥੇ ਇਲਾਕਾ, ਉਹਦਾ ਕਾਰਨ ਕੀ ਆ, ਇੰਨਾ ਖੂਬਸੂਰਤ ਇਲਾਕਾ ਛੱਡ ਕੇ ਜਾਣ ਦੀ ਕੀ ਜ਼ਰੂਰਤ ਪਈ ਲੋਕਾਂ ਨੂੰ। ਤੇ ਚਲੋ ਠੀਕ ਆ ਜੀ, ਮੇਰੇ ਨਾਲ ਬਣੇ ਰਹੋ, ਤੁਹਾਨੂੰ ਅੱਗੇ ਵਲੌਗ ਵਿੱਚ ਦਿਖਾਉਂਦੇ ਆ। ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਦਿਖਾਉਣਾ ਚਾਹੁੰਦਾ ਆ ਕਿ ਪੰਜਾਬ ਦਾ ਜੋ ਕੰਢੀ ਦਾ ਇਲਾਕਾ ਆ ਤੇ ਪਹਾੜੀ ਇਲਾਕਾ ਖਾਸ ਤੌਰ ਤੇ ਜਿਹਨੂੰ ਕਹਿੰਦੇ ਆ, ਤੇ ਲੋਅਰ ਸ਼ਿਵਾਲਿਕ ਦਾ ਇਲਾਕਾ, ਇਹਦੇ ਵਿੱਚ ਕਾਫੀ ਸਾਰੇ ਇਦਾਂ ਦੇ ਘਰ ਆ ਜਿਨ੍ਹਾਂ ਨੂੰ ਲੋਕ ਛੱਡ ਛੱਡ ਕੇ ਚਲੇ ਗਏ ਇੱਥੋਂ, ਤੇ ਤੁਹਾਨੂੰ ਅੱਗੇ ਦੱਸਦੇ ਆ ਕਿ ਕੀ ਰੀਜ਼ਨ ਹੈ ਛੱਡ ਕੇ ਜਾਣ ਦਾ।
ਲੋਕਾਂ ਨੂੰ ਫਿਰ ਇੱਥੇ ਸੁਵਿਧਾਵਾਂ ਦੀ ਕਮੀ ਸੀ,
ਹੂੰ
ਹਾਂ, ਸੁਵਿਧਾਵਾਂ ਦਾ ਭਾਜੀ ਹੁਣ ਵੀ ਬਹੁਤ ਕਮੀ ਆ।
ਇਸ ਕਰਕੇ ਫਿਰ ਲੋਕੀ ਸਾਰੇ ਮੂਵ ਹੋ ਗਏ।
ਜਿੱਦਾਂ ਹੁਣ ਅਸੀਂ ਖੜੇ ਆ, ਪਿੰਡ ਤੋਂ ਬਾਹਲਾ ਦੂਰ ਨਹੀਂ ਹੈਗੇ ਆਪਾਂ, ਰੇਂਜ ਹਜੇ ਤੱਕ ਵੀ ਹੈ ਨਹੀਂ,
ਐਕਚੁਅਲੀ ਅਸੀਂ ਅਰਾਊਂਡ ਦੋ ਕਿਲੋਮੀਟਰ ਹੈ ਔਰ ਇੱਥੇ ਕੋਈ ਕਨੈਕਟੀਵਿਟੀ ਹੈ ਨਹੀਂ, ਕੋਈ ਨੈਟਵਰਕ ਨਹੀਂ ਹੈ, ਕੋਈ ਤੁਹਾਡੇ ਨਾਲ ਕੋਈ ਵੀ ਕਨੈਕਟੀਵਿਟੀ ਹੋਣ ਦੀ ਵਜ੍ਹਾ ਨਾਲ ਤੁਸੀਂ ਟੁੱਟੇ ਹੋ ਇਸ।
ਹੈ ਨਹੀਂ, ਟੁੱਟੇ ਹੋਏ। ਬਿਲਕੁਲ ਬਿਲਕੁਲ
ਬਿਲਕੁਲ ਰੋਡ 'ਤੇ ਜਾਓਗੇ ਤੁਸੀਂ ਇੱਥੋਂ ਅਰਾਊਂਡ ਦੋ ਕਿਲੋਮੀਟਰ ਤਾਂ ਤੁਹਾਨੂੰ ਕਨੈਕਟੀਵਿਟੀ ਵੀ ਮਿਲੇਗੀ
ਹੂੰ
ਬਿਲਕੁਲ
ਔਰ ਥੋੜ੍ਹੀਆਂ ਫੈਸਿਲਿਟੀਆਂ ਵੀ ਮਿਲਣਗੀਆਂ, ਜਿੱਦਾਂ ਬੱਸ ਹੋ ਗਈ, ਬਾਕੀ ਹੋਰ ਗੱਡੀਆਂ ਹੋ ਗਈਆਂ ਔਰ ਕਨੈਕਟੀਵਿਟੀ ਹੋ ਗਈ, ਤੁਹਾਨੂੰ ਹੋਸਪਿਟਲ ਜਾਣਾ ਜਾਂ ਹੋਰ ਕਿਤੇ ਜਾਣਾ, ਤੁਸੀਂ ਕਰਿਆਨੇ ਦਾ ਹੀ ਸਮਾਨ ਲੈਣ ਜਾਣਾ ਤਾਂ ਤੁਹਾਨੂੰ ਉਹ ਥੋੜ੍ਹੀ ਕਨੈਕਟੀਵਿਟੀ, ਕਿਉਂਕਿ ਇਹ ਦੂਰ ਹੋਣ ਦੀ ਵਜ੍ਹਾ ਨਾਲ ਬਰਸਾਤਾਂ 'ਚ ਇੱਥੇ ਤੁਸੀਂ ਆ ਨਹੀਂ ਸਕਦੇ।
ਬਿਲਕੁਲ ਜੀ।
ਹੂੰ ਹੂੰ
ਅੱਛਾ,
ਤੁਹਾਨੂੰ ਜਦ ਤੱਕ ਬਾਰਿਸ਼ ਹੋ ਗਈ, ਹੜ੍ਹ ਆ ਗਿਆ, ਤੁਸੀਂ ਕ੍ਰੋਸ ਨਹੀਂ ਕਰ ਸਕਦੇ।
ਹਾਂ,
ਹੂੰ
ਤੁਸੀਂ ਉਸ ਲਈ ਕ੍ਰੋਸ ਕਰੋਗੇ, ਇੰਤਜ਼ਾਰ ਕਰੋਗੇ, ਦੋ ਘੰਟੇ 'ਚ ਹੜ੍ਹ ਘੱਟ ਹੁੰਦਾ, ਪਾਣੀ ਘੱਟ ਹੁੰਦਾ, ਉਹਦੇ
ਹੂੰ
ਜਦੋਂ ਖੱ ਜਦੋਂ ਖੱਡਾਂ ਵਗਦੀਆਂ ਆ, ਤਿੰਨ ਖੱਡਾਂ ਕਿਹਾ ਤੁਸੀਂ ਹਨਾ?
ਬਾਅਦ ਹੀ ਤੁਸੀਂ। ਹਾਂਜੀ, ਤਿੰਨ ਖੱਡਾਂ, ਇਹ ਕ੍ਰੋਸ ਇੱਕੋ ਹੀ ਖੱਡ ਹੈ, ਇਹ ਘੁੰਮ ਘੁੰਮ ਕੇ ਉਹੀ ਬਾਰ-ਬਾਰ ਆ ਜਾਂਦੀ ਹੈ, ਯਾਨੀ ਇੱਦਾਂ ਯੂ ਟਰਨ ਲੈ ਲੈ ਕੇ ਘੁੰਮ ਘੁੰਮ ਕੇ ਇਹੀ ਖੱਡ ਬਾਰ-ਬਾਰ ਆ ਜਾਂਦੀ
ਅੱਛਾ ਜੀ, ਅੱਛਾ ਜੀ। ਤੇ ਜਦੋਂ ਮੰਨ ਲਓ ਬਰਸਾਤ ਵਾ, ਫਿਰ ਤਾਂ ਬੰਦਾ ਟੱਪ ਜਾਂਦੀ ਜਿੰਨੀ ਹਾਈਟ ਹੁੰਦੀ ਹੋਣੀ ਇਹਦੀ।
ਬਰਸਾਤ। ਹਾਂਜੀ, ਬਹੁਤ ਉੱਚੀ ਹੁੰਦੀ ਹੈ ਪਾਣੀ, ਤੁਸੀਂ ਕ੍ਰੋਸ ਨਹੀਂ ਕਰ ਸਕਦੇ।
ਅੱਛਾ ਜੀ।
ਤੁਸੀਂ ਇੰਤਜ਼ਾਰ ਕਰੋਗੇ ਜਦ ਤੱਕ ਪਾਣੀ ਥੋੜ੍ਹਾ ਘੱਟ ਨਹੀਂ ਹੋ ਜਾਂਦਾ, ਤੁਸੀਂ ਉਹਦੇ ਬਾਅਦ ਹੀ ਆਓਗੇ, ਉੱਥੇ ਪਹਿਲਾਂ ਨਹੀਂ ਆ ਸਕਦੇ।
ਬਹੁਤ ਪਾਣੀ ਆਉਂਦਾ ਭਾਜੀ, ਬਹੁਤ। ਮੈਂ ਭਾਜੀ
ਤੇ ਭਾਜੀ
ਤੁਹਾਨੂੰ ਇੰਤਜ਼ਾਰ ਹੀ ਕਰਨਾ ਪਏਗਾ ਜਦ ਤੱਕ ਪਾਣੀ ਘਟੇਗਾ, ਤੁਸੀਂ ਆਓਗੇ ਮੀਂਹ ਝੜੀ 'ਚ। ਇਹੀ ਹੈ,
ਮੰਨ ਲਓ ਬਰਸਾਤ, ਬੱਚੇ ਦਾ ਫਿਰ ਸਕੂਲ ਵੀ ਨਹੀਂ ਜਾ ਪਾਉਂਦੇ।
ਸਕੂਲ ਵੀ ਨਹੀਂ ਜਾ ਪਾਉਂਦੇ, ਛੁੱਟੀ ਛੁੱਟੀ ਹੀ ਕਰਨੀ ਪੈਣੀ ਹੈ ਜਦ ਤੱਕ ਬਾਰਿਸ਼ ਹੈ। ਖੇਤੀਬਾੜੀ ਵੀ ਨਹੀਂ ਹੈ ਨਾ ਜੀ, ਜੇ ਕਿਸੇ ਕੋਲ ਖੇਤੀਬਾੜੀ ਹੈ ਤਾਂ ਉਹ ਜੰਗਲ 'ਚ ਜਾਨਵਰ ਬਹੁਤ ਹੋ ਗਏ ਹੈ, ਦਿਨ ਵੇਲੇ ਬਾਂਦਰ ਹੈ, ਰਾਤ ਵੇਲੇ ਸੂਰ ਸਾਂਭਰ ਹੈ, ਫਸਲ ਤੁਹਾਡੀ ਹੁੰਦੀ ਨਹੀਂ, ਸਬਜ਼ੀ ਤੁਸੀਂ ਨਹੀਂ ਲਾ ਸਕਦੇ।
ਹਾਂਜੀ ਹਾਂਜੀ ਹੂੰ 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 ਹਾਂਜੀ ਹਾਂਜੀ ਨਹੀਂ ਚਲੋ। ਹੂੰ ਹੂੰ ਹੂੰ
ਭਾਜੀ ਘਰਾਂ ਦਾ ਰੀਜ਼ਨ ਦੇਖੋ, ਦੋ ਸਟੋਰੀ ਘਰ ਵਾ ਭਾਜੀ, ਚਾਹੇ ਕੱਚਾ ਆ ਹਨਾ।
ਦੋ ਸਟੋਰੀ ਘਰ ਹੈ, ਬਹੁਤ ਪੁਰਾਣੇ ਘਰ ਹੈ, ਮੋਰ ਦੈਨ ਪੰਜਾਹ ਸਾਲ ਤੋਂ ਵੀ ਪੁਰਾਣੇ ਹੈ।
ਅੱਛਾ ਜੀ,
ਸਾਡੀ ਉਮਰ ਪੰਜਾਹ ਸਾਲ ਹੋ ਗਈ, ਅਸੀਂ ਪੰਜਾਹ ਸਾਲ ਤੋਂ ਪਹਿਲਾਂ ਦੇ ਦੇਖਦੇ ਪਏ ਹਾਂ।
ਅੱਛਾ ਜੀ। ਜਿਹੜੇ ਘਰ ਦੇ ਵਾਸੀ ਹੈਗੇ ਆ ਜੀ?
ਇੱਥੇ ਸੀ ਜ਼ਿੰਦਗੀ ਸੀ, ਜ਼ਿੰਦਗੀ ਸੀ, ਇਹਨਾਂ ਚੋਂ ਕੁਛ ਰਹਿ ਗਏ ਹੈ, ਕੁਛ ਖਤਮ ਹੋ ਗਏ, ਅਗਲੀ ਪੀੜ੍ਹੀ ਹੈ ਜੋ ਕੁਛ ਹੈਗੇ ਆ, ਕੁਛ ਇੱਥੇ ਨਹੀਂ ਹੈ, ਕੋਈ ਮੂਵ ਹੋ ਗਏ ਸ਼ਹਿਰਾਂ ਵੱਲ।
ਅੱਛਾ ਜੀ, ਅੱਛਾ ਜੀ।
ਦੇਖ ਲਓ ਭਾਜੀ, ਇਹ ਕੱਚੀ ਮਿੱਟੀ ਤੇ ਆ ਸ਼ਾਇਦ, ਹੈ ਨਾ?
ਕੱਚੀ ਮਿੱਟੀ ਦੇ ਵਿਦ ਪੱਥਰਾਂ ਦੇ
ਭਾਜੀ ਹਜੇ ਹਜੇ ਤੱਕ ਵੀ ਟਿਕੀ ਹੋਆ
ਵਿੱਚ ਪੱਥਰ ਆ।
ਟਿਕੇ ਆ,
ਹਾਂ।
ਹੈ।
ਟਿਕੇ ਆ ਘਰ।
ਮਤਲਬ ਚਲੋ ਟੀਨਾਂ ਕਰ ਹੋ ਗਈਆਂ, ਪਰ ਦੇਖਣ ਵਾਲੀ ਚੀਜ਼ ਆ।
ਹੂੰ
ਸੀਮਟ ਦੇ ਮੈਨੂੰ ਲੱਗਦਾ ਅੱਜ ਕੱਲ੍ਹ ਪੰਜਾਹ ਸਾਲ ਨਹੀਂ ਕੱਢਦੇ,
ਆਹ ਪੱਕੇ ਘਰ ਹੈ ਜੀ, ਦੇਖੋ ਪੱਕੇ ਹੀ ਘਰ ਹੈ, ਠੰਡੇ ਰਹਿੰਦੇ ਆ ਗਰਮੀਆਂ 'ਚ।
ਇਹ ਠੰਡੇ ਰਹਿੰਦੇ ਆ ਨਾ। ਤੇ ਆ ਨਾਲ ਹੀ ਆਹ ਇੱਕ ਇੱਕ ਦਾ ਲਪਾਈ ਕੀਤੀ ਹੈ ਨਾ,
ਹੂੰ
ਆ ਦੋ ਘਰ ਤਾਂ ਇਹ ਹੈ, ਤਿੰਨ ਘਰ ਇੱਧਰ ਸੀ, ਇਹ ਪਿੱਛੇ ਅਗਲੀ ਖੱਡ ਤੱਕ ਫੇਰ ਕਰੀਬਨ ਕਰੀਬਨ ਵੀਹ ਘਰ ਸੀ।
ਭਾਜੀ ਦੇਖਦੇ ਦੇਖਦੇ ਘਰ ਉੱਜੜ ਗਏ, ਦੇਖ ਲਓ।
ਟਾਈਮ ਲੱਗਿਆ, ਮਤਲਬ ਬੰਦੇ ਚਲੇ ਗਏ।
ਹੂੰ,
ਕਹਿੰਦੇ ਹੁੰਦੇ ਆ ਬਸਦੇ ਘਰਾਂ ਦੇ ਵਿੱਚ ਹੀ ਰੌਣਕਾਂ ਆ।
ਹਾਂਜੀ, ਰੌਣਕਾਂ ਜੀ,
ਬਿਲਕੁਲ ਬਿਲਕੁਲ।
ਤੇ ਜਿਹੜਾ ਪਾਣੀ ਆ ਖੱਡ ਜਾ ਆਦਾ, ਪੂਰੇ ਬਾਰਾਂ ਮਹੀਨੇ ਚੱਲਦਾ ਹੀ ਰਹਿੰਦਾ ਇੱਦਾਂ ਨਾ।
ਨੇਚਰ। ਹਾਂਜੀ, ਇੱਥੇ ਤੱਕ ਚੱਲਦਾ ਗਰਮੀਆਂ 'ਚ, ਬਿਲਕੁਲ ਗਰਮੀਆਂ 'ਚ ਇਹ ਇੱਥੇ ਤੱਕ ਪੁੱਜ ਜਾਂਦਾ, ਸੁੱਕ ਜਾਂਦਾ ਪਿੱਛੋਂ।
ਅੱਛਾ ਜੀ,
ਹਾਂਜੀ, ਆਹ ਘਰ ਆ, ਤੁਹਾਨੂੰ ਡਿਫੀਕਲਟ ਹੈ, ਦਿਖਦੇ ਆ ਜੇ ਤਾਂ ਰਸਤਾ ਹੋਇਆ।
ਚੱਲਦੇ ਆ ਭਾਜੀ, ਖਤਰਾ ਦੇ ਖਿਡਾਰੀ ਆ ਅਸੀਂ ਦੋਵੇਂ ਭਰਾ।
ਕਿਹੜਾ ਹੈਗਾ ਕਹਿੰਦੇ ਘਰ?
ਇਹ ਭਾਜੀ ਇੱਕ ਘਰ ਕਹਿੰਦੇ ਅੰਦਰ ਜੰਗਲ 'ਚ ਰਹਿ ਗਿਆ ਗਿਆ ਸੀ ਇੱਕ।
ਅੱਛਾ,
ਇੱਕ ਤੁਸੀਂ ਦੇਖਿਆ ਵੀ ਨਹੀਂ ਹੋਣਾ ਸ਼ਾਇਦ, ਰਸਤਾ ਨਾ ਹੋਵੇ।
ਨਹੀਂ ਦੇਖਿਆ ਭਾਜੀ ਆਪਾਂ।
ਦੇਖ ਲਓ ਐਦਾਂ ਦੇ ਰਸਤੇ
ਭਾਜੀ ਆਹ ਰਸਤੇ ਹੁੰਦੇ ਸੀ ਨਾ ਉਦਾਂ।
ਭਾਜੀ ਹੁੰਦੇ ਤਾਂ ਰਸਤੇ ਥੋੜੇ ਬਹੁਤ ਸਹੀ ਹੋਣੇ ਆ, ਹੁਣ ਤਾਂ ਇੱਥੇ ਰਹਿਣੇ ਹਟ ਗਏ ਨਾ ਲੋਕੀ, ਤਾਂ ਚੜ ਗਿਆ ਘਾਹ।
ਹਾਂ
ਆ ਦੇਖੋ ਤਾਂ ਇੱਥੇ ਬਾੜੀ ਨਹੀਂ ਹੋਣਾ।
ਇੱਕ ਘਰ ਮੈਂ ਤੁਹਾਨੂੰ ਦਿਖਾਊਂਗਾ ਜ਼ਰੂਰ, ਜੇ ਮੈਨੂੰ ਉਹਦਾ ਰਸਤਾ ਮਿਲ ਗਿਆ ਤਾਂ, ਕਿਉਂਕਿ ਮੈਂ ਉਸ ਘਰ ਤੋਂ ਬਿਲਕੁਲ ਜਾਣੂ ਹਾਂ।
ਠੀਕ ਹੈ ਜੀ।
ਇੱਧਰ ਹੀ ਆ ਜਾਓ, ਦੇਖਦੇ ਹਾਂ।
ਆ ਦੇਖ ਲਓ। ਲਓ ਜੀ, ਵੈਸੇ ਭਾਜੀ ਇੱਥੇ ਆ ਕੇ ਬੰਦੇ ਬੈਠਦੇ ਬੁੱਠਦੇ ਲੱਗਦੇ ਮੈਨੂੰ ਉਦਾਂ।
ਭਾਜੀ ਰਾਜੂ ਬੈਠਾ ਸੀ ਇੱਥੇ।
ਹਾਂ,
ਇਹ ਉਹ
ਰਾਜੂ ਕਹਿੰਦਾ ਮੈਂ ਲੱਕੜਾਂ ਸਾਫ਼ ਕੀਤੀਆਂ ਰਾਤ ਨੂੰ, ਕਹਿੰਦਾ ਮੈਂ ਇੱਥੇ ਹੀ ਪੈ ਗਿਆ।
ਆਹਾ, ਅੱਛਾ ਅੱਛਾ, ਦੇਖ ਲਓ।
ਚਲਿਆ ਜੀ ਨੈਟਵਰਕ ਤੁਹਾਡਾ।
ਹਾਂਜੀ ਹਾਂਜੀ, ਆਇਆ ਮਾੜਾ ਜਿਹਾ ਨੈਟਵਰਕ ਵੀ ਇੱਥੇ।
ਇਹ ਘਰ ਵੀ ਬਾਹਮਣਾ ਸੀ, ਇਹਦੇ ਨਾਲ ਇਹ ਘਰ ਬਾਹਮਣਾ ਸੀ, ਅੰਗਣ ਹੈ ਖੁੱਲ੍ਹਾ ਵਾਲਾ,
ਅੱਛਾ ਜੀ,
ਹਾਂ,
ਵਿੱਚ ਆਹੀ ਚੋਈ ਨਾਲ ਕਨੈਕਟ ਹੁੰਦੀ।
ਅੱਛਾ ਚੋ ਹੁੰਦਾ ਸੀ ਭਾਜੀ ਨਾਲ ਹਨਾ।
ਇਹ ਚੋ ਸੀ ਬਰਸਾਤਾਂ ਦਾ ਪਾਣੀ।
ਆਹ ਤਾਂ ਪਿੱਛੋਂ ਭਾਜੀ, ਬੱਲੇ ਬੱਲੇ,
ਭਾਜੀ ਹੈਗਾ ਤਾਂ ਜੰਨਤ ਨਾਲੋਂ ਘੱਟ ਨਹੀਂ ਸੀ ਇਹ ਹੈਂ,
ਬਿਲਕੁਲ ਬਿਲਕੁਲ ਭਾਜੀ।
ਪਰ ਇਹ ਆ ਕਿ ਸਮੇਂ
ਦੇਖੋ ਸ਼ਾਂਤ। ਤੇ ਇੱਕ ਹੋਰ ਗੱਲ ਆ ਭਾਜੀ, ਇਹ ਬਹੁਤਾ ਦੂਰ ਵੀ ਹੈ ਨਹੀਂ ਸੀਗਾ ਮੇਨ ਰੋਡ ਤੋਂ, ਤੁਸੀਂ ਲਗਾ ਲਓ ਦਸ ਮਿੰਟ ਲੱਗਣੇ ਬਸ।
ਭਾਜੀ ਸਮੇਂ, ਮੈਂ ਤਾਂ ਕਹਿੰਦਾ ਕਿ ਕਹਿੰਦਾ ਲੋਕੀ ਕਹਿੰਦੇ ਨਾ ਸਮਾਂ ਬਲਵਾਨ ਹੁੰਦਾ ਆ, ਇਹ ਐਗਜ਼ਾਮਪਲ ਆ ਭਾਜੀ, ਇਹ ਸਮੇਂ ਦੀ ਮਾਰ ਆ ਇਹ ਇਹ ਤੁਸੀਂ ਮਾਰ ਕਹਿ ਸਕਦੇ ਆ।
ਹਾਂ ਹਾਂ ਹਾਂ, ਬਿਲਕੁਲ। ਹੂੰ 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 ਸਹੀ ਗੱਲ ਆ।
ਇਹ 'ਚ ਨਾ ਕਿਸਮਤ ਕੰਮ ਨਹੀਂ ਕੀਤਾ, ਨਾ ਕਿਸੇ ਬੰਦੇ ਦਾ ਲੱਕ ਕੰਮ ਕੀਤਾ, ਇਹ ਸਮੇਂ ਦੀ ਮਾਰ ਵਾ
ਹਾਂ, ਇਹ ਭਾਜੀ ਇੱਥੇ ਨਾ ਸਹੂਲਤਾਂ ਦੀ ਘਾਟ ਕਰਕੇ ਹੀ ਬੰਦੇ ਇੱਥੋਂ ਛੱਡ ਕੇ ਗਏ ਉਹ ਆ।
ਭਾਜੀ। ਬੇਸਿਕਲੀ ਜਦੋਂ ਉਹ ਰਹਿੰਦੇ ਹੋਣਗੇ ਉਦੋਂ ਸਹੂਲਤਾਂ ਉਹਨਾਂ ਤੋਂ ਸੀਗੀਆਂ, ਉਹ ਸਕੂਨ 'ਚ ਸੀਗੇ।
ਹਾਂ, ਹੂੰ ਹੂੰ ਹੂੰ
ਸੋਸ਼ਲ ਮੀਡੀਆ ਆ ਗਿਆ, ਲੋਕਾਂ ਦੇ ਘਰ ਬਰਬਾਦ ਹੋ ਗਏ ਭਾਜੀ, ਨਿਆਣੇ ਵੱਡੇ ਹੋਏ, ਕੌਣ ਚਾਹੂਗਾ ਇੱਥੇ ਰਹੀਏ?
ਉਹ ਤਾਂ ਹੈ ਭਾਜੀ ਤੁਹਾਡੀ ਗੱਲ। ਹੂੰ ਹੂੰ
ਆਪਾਂ ਨੂੰ ਪੰਦਰਾਂ ਮਿੰਟ ਹੋ ਗਏ ਇੱਥੇ ਆਇਆਂ ਨੂੰ, ਸਾਨੂੰ ਆ ਗਿਆ, ਅਸੀਂ ਫੋਨ ਨਹੀਂ ਦੇਖਿਆ ਯਾਰ ਹਨਾ, ਸਾਡੇ ਨੈਟਵਰਕ ਨਹੀਂ ਆ ਰਿਹਾ।
ਆਪਾਂ ਹੁਣ ਤਾਂ ਕਰ ਰਹੇ ਯਾਰ, ਉਹ ਨੈਟਵਰਕ ਨਹੀਂ ਆ ਰਿਹਾ। ਹਾਂ,
ਅਸੀਂ ਆਪ ਕਿੰਨੇ ਗੁੱਝੇ ਪਏ ਆ ਵਿੱਚ, ਅਸੀਂ ਕਿਸੇ ਨੂੰ ਤਾਂ ਕੀ ਕਹਿਣਾ ਭਾਜੀ। ਹੁਣ ਉਹ ਘਰ ਲੱਭਣ ਵਾਸਤੇ ਇੱਕ ਦੋਸਤੋ ਭਾਜੀ ਘਰ ਲੱਭਣ ਵਾਸਤੇ ਆਪ ਗਏ ਆ ਪਹਿਲਾਂ, ਰੀਜ਼ਨ ਰਸਤੇ ਨਹੀਂ ਹੈਗਾ, ਘਰ ਗਵਾਚ ਗਿਆ, ਘਰਾਂ ਦੇ ਵਿੱਚ ਸੀਗੇ ਇੱਥੇ ਲੋਕਾਂ ਦੇ ਘਰ ਆ ਇੱਦਾਂ ਪੈ ਪੈ ਖੰਡਰ ਹੋ ਕੇ ਟੁੱਟ ਗਏ ਇਹ।
ਹੂੰ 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 ਬਿਲਕੁਲ ਬਿਲਕੁਲ। ਆਹੋ,
ਤੇ ਸਾਹਮਣੇ ਇਹ ਘਰ ਸੀਗਾ ਜਿਹੜਾ ਹੁਣ ਇੱਦਾਂ ਹੀ ਬਣਿਆ ਪਿਆ ਆ ਤੇ ਹੁਣ ਬਰਬਾਦ ਹੋ ਗਿਆ।
ਹਾਂ ਦੇਖੋ ਤਾਂ।
ਰੀਜ਼ਨ ਨਾ ਫੈਸਿਲਿਟੀ, ਜੰਗਲੀ ਜਾਨਵਰ ਤੇ ਹੋਰ ਜਿਹੜੀਆਂ ਫੈਸਿਲਿਟੀਆਂ ਨਾ ਮਿਲ ਸਕੀਆਂ, ਤੇ ਨਾਲ ਖੱਡ ਹੁੰਦੀ ਸੀ।
ਹੂੰ ਹੂੰ
ਅੱਜ ਇਹ ਘਰਾਂ ਦੇ ਉੱਪਰ ਰਾਜ ਕਿਹਦਾ ਆ? ਜਾਨਵਰਾਂ ਦਾ। ਜੰਗਲੀ ਜਾਨਵਰ ਆ ਕੇ ਬੈਠਦੇ ਆ।
ਹੂੰ
ਸਿਰਫ ਲੋਕੀ ਕੀ ਕਰਦੇ, ਬਾਲਣ ਆ ਕੇ ਲੈ ਜਾਂਦੇ ਆ, that's it.
ਆ ਗਏ ਜੀ ਫਾਈਨਲੀ ਅਸੀਂ ਉਹ ਘਰ 'ਚ ਜਾ ਰਹੇ ਹਾਂ ਜਿਹੜਾ ਇੱਕ ਪਰਲੇ ਪਾਸੇ ਸੀਗਾ। ਤੇ ਆ ਦੇਖੋ ਇੱਧਰ ਨੂੰ ਸਟੈਪ ਭਾਜੀ, ਇੱਧਰ ਦੀ ਆ ਜਾਇਓ, ਮੇਰੇ ਹਿਸਾਬ ਨਾਲ ਤਾਂ ਆਹ ਰਸਤਾ ਸਹੀ ਆ, ਇੱਧਰੋਂ ਡਿੱਗਣ ਨਾਲੋਂ ਤਾਂ।
ਲਓ ਜੀ। ਹਾਂਜੀ ਹਾਂਜੀ ਹਾਂਜੀ। ਨਾ ਕੋਈ ਏਡੀ ਗੱਲ ਨਹੀਂ, ਮੈਂ ਬਹੁਤ ਯੂਜ਼ ਟੂ ਆ।
ਭਾਜੀ ਫਿਰ ਕਿਉਂ ਗਾਣਾ ਲਾਉਣਾ ਨਛੱਤਰ ਗਿੱਲ ਦਾ ਗਾਣਾ ਜ਼ਰੂਰੀ ਲਗਾਉਣਾ ਹੈ,
ਹੈਂ? ਨਹੀਂ ਨਹੀਂ, ਨਛੱਤਰ ਨਛੱਤਰ ਗਿੱਲ ਨੂੰ ਤੰਗ ਨਹੀਂ, ਨਛੱਤਰ ਗਿੱਲ ਨੂੰ ਤੰਗ ਨਹੀਂ ਕਰਨਾ ਆਪਾਂ।
ਜਿੱਦਾਂ ਕਹਿੰਦੇ ਨਹੀਂ ਹੁੰਦੇ ਨਛੱਤਰ ਗਿੱਲ ਦਾ ਗਾਣਾ ਲੱਗਣ ਵਾਲਾ ਸੀਗਾ।
ਆਹੋ, ਆਹ ਦੇਖੋ ਤਾਂ,
ਆਹ ਸ਼ੇਰੂ ਆ ਭਾਜੀ ਦਾ,
ਆਹ ਲੈਣ ਆਇਆ ਸਾਨੂੰ, ਦੇਖ ਲਓ ਭਾਜੀ, ਬੜਾ ਸਮਝਦਾਰ ਕੁੱਤਾ ਰੱਖਿਆ ਤੁਸੀਂ ਇਹ।
ਆਹੀ ਸੀ ਆਹੀ ਸੀ
ਭਾਜੀ ਇਹ ਟਰੈਕਿੰਗ ਨਾਲੋਂ ਘੱਟ ਆ ਜਿਹੜੀ ਆਮ ਟਰੈਕਿੰਗ।
ਇਹ ਅਸਲੀ ਟਰੈਕਿੰਗ ਤਾਂ ਇਹੀ ਹੈ।
ਆਹ ਦੇਖੋ ਜੀ, ਲਓ ਜੀ, ਲੈ ਕਿਆ ਬਾਤਾਂ। ਮੈਂ ਕਹਿੰਦਾ ਜਦੋਂ ਨਾ ਜਿਹੜੇ ਇੱਥੋਂ ਬੰਦੇ ਗਏ ਆ ਛੱਡ ਕੇ, ਉਹਨਾਂ ਦੇ ਬੱਚੇ ਵੱਡੇ ਹੋਏ ਨਾ ਜਦੋਂ, ਉਹਨਾਂ ਨੇ ਇਹ ਜਗ੍ਹਾ ਲੱਭਣੀਆਂ।
ਬਿਲਕੁਲ ਭਾਜੀ ਬਿਲਕੁਲ।
ਆ ਦੇਖੋ ਨਾ, ਪੁਰਾਣੇ ਟਾਈਮ ਦਾ ਅਮਰੂਦ, ਜਦੋਂ ਇੱਥੇ ਜ਼ਿੰਦਗੀ ਸੀ। ਇਹ ਕਮ ਸੇ ਕਮ ਮੇਰੇ ਹਿਸਾਬ ਨਾਲ ਤਾਂ ਚਾਲੀ ਤੋਂ ਪੰਜਾਹ ਸਾਲ ਪੁਰਾਣਾ ਹੈ,
ਵਾਹ ਜੀ ਵਾਹ।
ਦੇਖੋ ਫਰੂਟ ਲੱਗਾ ਆ,
ਹਾਂ,
ਕਿਉਂਕਿ ਐਡਾ ਬਣਨੇ ਨੂੰ ਟਾਈਮ ਲੱਗੇਗਾ, ਕਿਉਂਕਿ ਇਹ ਜ਼ਿੰਦਗੀ ਪਹਿਲਾਂ ਇੱਥੇ ਸੀ, ਲੋਕੀ ਰਹਿੰਦੇ ਸੀ ਤਾਂ ਅਮਰੂਦ ਲਾਇਆ, ਫਲਦਾਰ ਬੂਟੇ ਲਾਏ।
ਸਹੀ ਗੱਲ ਆ, ਫਰੂਟ ਹਜੇ ਤੱਕ ਵੀ ਲੱਗਾ ਦੇਖ ਲਓ,
ਉਹ ਤਾਂ ਭਾਜੀ ਦੇਖੋ ਜੰਗਲਾਂ ਦੇ ਵਿੱਚ ਆਪੇ ਹੀ ਬੂਟੇ ਪਲਦੇ ਆ, ਕਿਹੜਾ ਕੋਈ ਪਾਣੀ ਪਾਉਂਦਾ ਆ।
ਆਪੇ ਫਲਦੇ ਆ ਜੀ।
ਜਿਹੜੀ ਇੱਥੇ ਇਹ ਜਗ੍ਹਾ ਆ, ਹੁਣ ਇੱਥੇ ਹੈ ਨਹੀਂ ਕੋਈ ਵੀ ਰਹਿੰਦਾ, ਸਾਰੇ ਛੱਡ ਕੇ ਚਲੇ ਗਏ ਇੱਥੋਂ।
ਹਾਂਜੀ ਜੀ ਜੀ।
ਪਰ ਇਹਦਾ ਇੱਥੇ ਇਸ ਵੇਲੇ ਰੇਟ ਕੀ ਹੋਏਗਾ? ਇਹ ਜੰਗਲ ਆ, ਇਸ ਹੁਣ ਤਰ੍ਹਾਂ ਇੱਕ ਤਰੀਕੇ ਨਾਲ ਜੰਗਲ ਹੀ ਬਣ ਗਿਆ ਇਹ ਦੁਬਾਰਾ।
ਜੰਗਲ ਹੈ, ਦੇਖੋ ਜੀ, ਪਹਿਲਾਂ ਤਾਂ ਇਹ ਮਾਲਕੀ ਹੈ ਲੋਕਾਂ ਦੀ, ਜੇ ਕੋਈ ਵੇਚਣੀ ਵੀ ਚਾਹੁੰਦਾ ਹੈ।
ਹਾਂਜੀ, ਮਾਲਕੀ ਆ ਇਹ। ਹਾਂਜੀ
ਵੈਸੇ ਤਾਂ ਇਹ ਰਾਮ ਟੁਟਵਾਲੀ ਦਾ ਹੀ ਹੈ ਲੋਕਾਂ ਦਾ ਹੀ।
ਹਾਂਜੀ ਹਾਂਜੀ।
ਦੋ ਤਿੰਨ ਲੱਖ ਰੁਪਈਆ ਕਿੱਲਾ ਹੋਏਗਾ ਇਹ ਜੰਗਲ ਦਾ ਮੈਕਸਿਮਮ, ਕਿਉਂਕਿ ਰੋਡ 'ਤੇ ਜਾਓਗੇ ਜਿਹੜੀ ਜ਼ਮੀਨੀ ਹੈ ਉਹਦਾ ਥੋੜ੍ਹਾ ਪ੍ਰਾਈਜ਼ ਹੈਗਾ ਦਸ ਤੋਂ ਪੰਦਰਾਂ ਪੰਦਰਾਂ ਲੱਖ।
ਠੀਕ ਆ, ਠੀਕ ਆ। ਅੱਛਾ ਜੀ। ਅੱਛਾ, ਠੀਕ ਆ।
ਭਾਜੀ ਇੱਕ ਗੱਲ ਮੈਨੂੰ ਹੋਰ, ਹਾਂਜੀ,
ਪਰ ਆਹ ਜਿਹੜੀ ਜੰਗਲੀ ਹੈ।
ਹੂੰ
ਜਿੱਦਾਂ ਪਹਾੜ ਜਿਹੜੇ ਵਿਕੇ ਆ ਪਹਿਲਾਂ ਜਾਂ ਹੁਣ ਵੀ ਵਿਕਦੇ ਆ, ਲੱਖ ਰੁਪਏ ਨੂੰ ਕਿੱਲਾ ਵੀ ਵਿਕਦੇ ਆ, ਜਿਹੜੇ ਪਹਾੜ ਆ ਸੁਦੇ ਪਹਾੜ ਵਾ ਸਾਫ਼ ਨਹੀਂ ਕਰ ਸਕਦੇ, ਇਹ ਤਾਂ ਗੱਲ ਸੱਚ ਵਾ ਨਾ?
ਹਾਂਜੀ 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 ਹਾਂਜੀ। ਜੰਗਲਾਤ ਮਹਿਕਮਾ ਸਾਫ਼ ਕਰਨੇ ਦਾ ਲੋੜ ਨਹੀਂ ਦਿੰਦਾ।
ਨਹੀਂ ਕਰਦਾ।
ਨਹੀਂ।
ਲੱਖ ਰੁਪਏ ਨੂੰ ਮਰਲਾ ਕਿੱਲਾ ਮਿਲਦਾ ਆ।
ਹਾਂ ਹਾਂ।
ਹੁਣ ਲੋਕਾਂ ਦਾ ਸਵਾਲ ਇਹ ਸੀ, ਮੈਂ ਇੱਕ ਵੀਡੀਓ ਪਾਈ ਸੀਗੀ, ਕਹਿੰਦੇ ਲੱਖ ਰੁਪਏ ਕਿੱਲਾ ਮਿਲ ਨਹੀਂ ਸਕਦਾ, ਤੁਹਾਡੀ ਜ਼ਮੀਨ ਆ, ਤੁਸੀਂ ਤਿੰਨ ਲੱਖ ਰੁਪਏ ਕਿੱਲਾ ਵੇਚਤੀ ਉਹ,
ਹਾਂਜੀ। ਠੀਕ।
ਹੂੰ
ਪਰ ਜਿਹੜਾ ਸਰਕਾਰੀ ਰੇਟ ਸੀ ਉਹਦਾ ਸੀਗਾ ਤਾਂ ਅੱਸੀ ਹਜ਼ਾਰ ਨੂੰ ਕਿੱਲਾ, ਰੇਟ ਤਾਂ ਉਹੀ ਚੜ੍ਹਿਆ ਨਾ, ਤੁਸੀਂ ਤਾਂ ਆਪਣੀ ਮਰਜ਼ੀ ਦਾ ਤਿੰਨ ਲੱਖ ਤੁਹਾਡਾ ਤੁਸੀਂ ਮੁੱਲ ਰੱਖਤਾ।
ਹਾਂਜੀ। ਬਿਲਕੁਲ। ਰੇਟ ਤਾਂ ਉਹੀ ਚੜ੍ਹਨਾ। ਬਿਲਕੁਲ।
ਮੈਂ ਲੋਕਾਂ ਨੂੰ ਇਹ ਗੱਲ ਕਹੀ ਆ ਕਿ ਉਹ ਮਾਲਕ ਦੀ ਮਰਜ਼ੀ ਆ, ਮਾਲਕ ਪੰਜ ਲੱਖ ਨੂੰ ਵੇਚੇ, ਪਰ ਇੱਕ
ਮਾਲਕ ਦੀ ਮਰਜ਼ੀ। ਬਿਲਕੁਲ।
ਹੂੰ
ਲੱਖ ਨੂੰ ਕਿੱਲਾ ਵੀ ਵਿਕਿਆ ਆ। ਸਾਡੇ ਇੱਕ ਸੱਜਣ ਪ੍ਰੇਮੀ ਆ ਉੱਥੇ ਦੇ ਥਾਣੇ 'ਚ, ਉਹ ਕਹਿੰਦੇ ਤੀਹ ਹਜ਼ਾਰ ਨੂੰ ਕਿੱਲਾ ਵੀ ਵਿਕਿਆ।
ਹੂੰ। ਹਾਂਜੀ ਹਾਂਜੀ।
ਨਹੀਂ ਵਿਕਦਾ ਹੈ ਲੱਖ ਨੂੰ, ਦੋ ਲੱਖ ਨੂੰ ਕਿੱਲਾ, ਕਿਉਂਕਿ ਫਿਰ ਇਹ ਤੁਸੀਂ ਪੱਧਰਾ ਨਹੀਂ ਨਾ ਕਰ ਸਕਦੇ,
ਨਹੀਂ ਕਰ ਸਕਦੇ
ਹੂੰ ਹੂੰ
ਕਿਉਂਕਿ ਤੁਸੀਂ ਕੁਛ ਵੀ ਬਣਾਉਣਾ ਹੈ ਪਹਿਲਾਂ ਪਰਮਿਸ਼ਨ ਲੈਣੀ ਪੈਣੀ ਹੈ।
ਜੀ,
ਹੂੰ
ਠੀਕ ਹੈ। ਅੰਬ ਦਾ ਬੂਟਾ ਉੱਦਾਂ ਨਹੀਂ, ਫਲਦਾਰ ਬੂਟਾ ਤੁਸੀਂ ਬਣਾ ਨਹੀਂ ਸਕਦੇ।
ਨਹੀਂ ਵਢਾ ਸਕਦੇ।
ਠੀਕ ਹੈ। ਕੁਛ ਦੂਸਰਾ ਬੂਟਾ ਹੈ, ਜਿਹੜਾ ਤੁਸੀਂ ਜੰਗਲ ਚੋਂ ਸਾਫ਼ ਕਰਵਾਉਣਾ ਚਾਹੁੰਦੇ ਹੋ ਜਾਂ ਆਪਣਾ ਵੇਚਣਾ ਚਾਹੁੰਦੇ ਹੋ, ਖੈਰ ਤੁਸੀਂ ਨਹੀਂ ਵਢਾ ਸਕਦੇ
ਹੂੰ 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 ਹੂੰ
ਜੀ,
ਕਿਉਂਕਿ ਉਹ ਵੀ ਅਲਾਉਡ ਨਹੀਂ ਹੈ।
ਰਾਈਟ।
ਹੂੰ,
ਤਾਂ ਬਾਕੀ ਜਿਹੜਾ ਬੂਟਾ ਹੈ, ਜਿਹੜਾ ਲੱਕੜੀ ਦੇ ਬੇਸ 'ਤੇ, ਬਾਲਣ ਦੇ ਬੇਸ 'ਤੇ ਹੈ,
ਹੂੰ
ਉਹੀ ਆ ਬਸ, ਉਹੀ ਆ।
ਉਹੀ ਤੁਸੀਂ ਵੇਚ ਸਕਦੇ ਹੋ। ਬਾਕੀ ਇੱਧਰ ਆਮਦ ਜਾਮਦ ਘੱਟ ਹੋਣ ਦੇ ਕਰਕੇ ਹੁਣ ਜ਼ਿਆਦਾ ਝਿੜੀਆਂ ਹੀ ਹੋ ਗਈਆਂ,
ਚਿੜੀਆਂ
ਹੂੰ
ਜੰਗਲ ਹੀ ਬਣ ਗਿਆ ਜ਼ਿਆਦਾ।
ਭਾਜੀ ਲੋਕੀ ਦੇਖੋ ਹੁਣ ਜੇ ਫੈਸਿਲਿਟੀ ਨਹੀਂ ਹੈਗੀ, ਲੋਕੀ ਦੁਖੀ ਹੋ ਕੇ ਵੇਚ ਰਹੇ ਆ।
ਫੈਸਿਲਿਟੀ ਹੈ ਨਹੀਂ, ਬਾਕੀ ਹੋਰ ਕਿਸੇ ਕੋਲ ਟਾਈਮ ਵੀ ਹੈ ਨਹੀਂ ਇੱਧਰੋਂ ਸਾਫ਼ ਕਰਨੇ ਦਾ। ਮਤਲਬ ਉਹੀ ਹੈ ਜੰਗਲਾਤ 'ਚ ਜ਼ਿਲ੍ਹੇ ਵੀ ਪਹਿਲਾਂ ਜੰਗਲਾਤ ਮਹਿਕਮਾ ਬੂਟੇ ਲਾਉਂਦਾ ਸੀ,
ਹਾਂ,
ਹੂੰ
ਖੈਰਾਂ ਦੇ ਬੂਟੇ ਲੱਗਦੇ ਸੀ, ਫਲਾਈਆਂ ਦੇ ਲੱਗਦੇ ਸੀ, ਡੇਕਾਂ ਦੇ ਲੱਗਦੇ ਸੀ, ਈਵਨ ਨਿੰਮਾਂ ਦੇ ਵੀ ਬੂਟੇ ਲਾਉਂਦੇ ਸੀ।
ਹਾਂਜੀ
ਪਰ
ਅੱਛਾ ਜੀ।
ਹਾਂਜੀ।
ਹੁਣ ਜਾਨਵਰ ਬਹੁਤ ਹੋਣ ਕਰਕੇ ਹੁਣ ਕੋਈ ਨਹੀਂ ਇੱਧਰ ਮੂਵਮੈਂਟ ਹੈ ਨਹੀਂ।
ਆਜੋ ਮਾੜੇ ਅੱਗੇ ਚੱਲਦੇ ਭਾਜੀ, ਆਜੋ।
ਇਹ ਪਤਾ ਨਹੀਂ
ਮਤਲਬ ਘਰ ਰਾਈਟ ਸਾਈਡ ਹੈ ਨਾ?
ਘਰ ਇੱਧਰ ਹੈ, ਮੈਨੂੰ ਲੱਗਾ
ਜਿਹੜਾ ਤੁਸੀਂ ਭਾਜੀ ਇੱਕ ਘਰ ਇੱਥੇ ਕਹਿੰਦੇ ਸੀ ਨਹੀਂ ਲੱਭ ਰਿਹਾ, ਉਹਨੂੰ ਰਸਤਾ ਬੰਦ ਹੋ ਗਿਆ, ਉਹ ਇੱਧਰ ਇਸ ਸਾਈਡ ਆ?
ਇਹ ਸਾਈਡ ਹੀ ਸੀ, ਉਹੀ ਸੀ।
ਅੱਛਾ
ਇਹਦਾ ਅੰਗਣ ਬਹੁਤ ਖੁੱਲ੍ਹਾ ਸੀ, ਉੱਥੋਂ ਆ ਕੇ ਅੰਗਣ ਸੀ। ਆਹ ਦੇਖੋ ਨਾ, ਇਹ ਉੱਚੀ ਉੱਚੀ ਹੈ,
ਹਾਂ, ਸਹੀ ਗੱਲ ਆ ਭਾਜੀ।
ਪੱਥਰ ਲੱਗੇ ਆ ਇਹ ਪਹਿਲਾਂ ਦੇ।
ਭਾਜੀ, ਤੁਸੀਂ ਇੱਕ ਗੱਲ ਦੱਸੋ ਮੈਨੂੰ ਹੋਰ, ਆ ਜਿਹੜੀ ਚੁੜੈਲ ਬੂਟੀ ਆ, ਇਹ ਜਦੋਂ ਤੁਸੀਂ ਛੋਟੇ ਹੁੰਦੇ ਉਦੋਂ ਹੁੰਦੀ ਹੁੰਦੀ ਸੀ?
ਜੀ ਹਾਂਜੀ, ਆਦੂ ਬਹੁਤ ਘੱਟ ਹੁੰਦੀ ਸੀ ਕਿਉਂਕਿ ਆਪਣੇ ਲੋਕੀ ਨਾ ਬਾਲਣ ਇਕੱਠਾ ਕਰਦੇ ਹੁੰਦੇ ਸੀ ਬਾਲਣ ਵਾਸਤੇ, ਤਾਂ ਘਰਾਂ ਨੂੰ ਲੈ ਜਾਣਾ ਤਾਂ ਸਾਫ਼ ਕਰਦੇ ਜਾਣਾ।
ਹਾਂ ਹਾਂਜੀ ਹਾਂਜੀ ਹਾਂਜੀ।
ਹੁਣ ਇੱਧਰ ਕੋਈ ਹੈ ਨਹੀਂ ਰਿਹਾ, ਤਾਂ ਹੁਣ ਇਹ ਆਟੋਮੈਟਿਕਲੀ ਵੱਧਦੀ ਜਾਂਦੀ ਕਿਉਂਕਿ ਇਹਨੂੰ ਪਸ਼ੂ ਵੀ ਨਹੀਂ ਖਾਂਦਾ।
ਹਾਂ, ਬਸ ਬਸ। ਇਹ ਪੰਜਾਬ ਦੇ ਜੰਗਲਾਂ ਨੂੰ ਖਰਾਬ ਕਰ ਰਹੀ ਆ।
ਬਿਲਕੁਲ, ਇਹਦੇ ਨਾਲ ਹੋਰ ਕੋਈ ਬੂਟਾ ਨਹੀਂ ਲੱਗ ਰਿਹਾ, ਕੋਈ ਬੂਟਾ ਨਹੀਂ।
ਬੂਟਾ ਨਹੀਂ ਹੁੰਦਾ ਥੱਲਿਓਂ। ਆ ਦੇਖੋ ਨੱਪਦੀ ਰਹਿੰਦੀ ਹੈ ਥੱਲੇ। ਇਹਨੇ ਦੇਖੋ ਕੜੀ ਪੱਤਾ ਬਹੁਤ ਜਗ੍ਹਾ ਨੱਪਿਆ ਮੈਂ ਦੇਖਿਆ,
ਕੜੀ ਪੱਤਾ, ਈਵਨ ਕੋਈ ਦੂਜਾ ਬੂਟਾ ਵੀ ਹੈ।
ਦੂਜਾ ਵੀ ਨਹੀਂ। ਹਾਂ, ਆ ਦੇਖੋ ਤਾਂ ਆ ਸਾਡੇ ਇਹ ਕਹਿੰਦੇ ਭਾਜੀ ਕੋਈ ਅੰਗਰੇਜ਼ ਲੈ ਕੇ ਆਇਆ ਸੀ ਵੈਸਟ ਬੰਗਾਲ ਆਪਣੀ ਵਾਈਫ ਲਈ, ਇਹਦਾ ਫੁੱਲ ਬਹੁਤ ਸੋਹਣਾ ਨਾ। ਤੇ ਇਸ ਇਲਾਕੇ ਦੇ ਵਿੱਚ ਲੋਕਾਂ ਦਾ ਮੇਨ ਕਾਰੋਬਾਰ ਕੀ ਆ, ਕਿੱਤਾ ਕੀ ਆ ਇਸ ਪਹਾੜੀ ਇਲਾਕੇ 'ਚ?
ਮੇਨ ਕਿੱਤਾ ਦੇਖੋ ਜੀ, ਹੁਣ ਤਾਂ ਆਪਣੇ ਹੀ ਮਾੜੀ ਮੋਟੀ ਖੇਤੀਬਾੜੀ ਹੈ ਜਿਹੜੀ ਸੜਕ ਤੋਂ ਥੱਲੇ ਹੈ, ਉਹ ਵੀ ਪ੍ਰੋਟੈਕਟ ਕਰਕੇ ਹੈ, ਮਤਲਬ ਉਹਦੀ ਪੂਰੀ ਫੈਂਸਿੰਗ ਵਗੈਰਾ ਕਰਕੇ ਹੀ ਖੇਤੀ ਕਰਦੇ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ ਜੀ, ਠੀਕ ਆ,
ਕੁਛ ਕੁ ਬੰਦਿਆਂ ਕੋਲ ਆਪਣੇ ਟਰੈਕਟਰ ਹੈ, ਬਾਕੀ ਕੁਛ ਗੌਰਮੈਂਟ ਇੰਪਲਾਈਜ਼ ਹੈ, ਕੁਛ ਆਰਮੀ 'ਚ ਹੈ, ਕੁਛ ਆਦਮੀ, ਬਾਕੀ ਨਹੀਂ ਤਾਂ ਪ੍ਰਾਈਵੇਟ ਹੀ ਹੈ ਲੋਕਾਂ ਕੋਲ।
ਠੀਕ ਆ, ਠੀਕ ਆ। ਤੇ ਇਸ ਇਲਾਕੇ ਦੇ ਵਿੱਚ ਜਿੱਦਾਂ ਕਾਫੀ ਜੰਗਲ ਆ, ਜੰਗਲੀ ਇਲਾਕਾ, ਇੱਥੇ ਲੋਕ ਪਹਿਲਾਂ ਰਹਿੰਦੇ ਹੁੰਦੇ, ਤੁਸੀਂ ਦੱਸ ਵੀ ਰਹੇ ਆ, ਆਪਾਂ ਪੁਰਾਣੇ ਘਰ ਦੇਖ ਰਹੇ ਆ ਉਹਨਾਂ ਦੇ ਜਿਹੜੇ ਛੱਡ ਕੇ ਚਲੇ ਗਏ ਇੱਥੋਂ ਨੀਚੇ ਥੱਲੇ ਵਾਲੇ ਇਲਾਕਿਆਂ ਦੇ ਵਿੱਚ।
ਹਾਂਜੀ ਜੀ ਜੀ ਹਾਂਜੀ,
ਹੁਣ ਇਸ ਇਹਨਾਂ ਇਲਾਕਿਆਂ ਦੀ ਕੋਈ ਦੇਖਭਾਲ ਹੁੰਦੀ ਆ ਸਰਕਾਰ ਵੱਲੋਂ ਵੀ ਜਾਂ ਜੰਗਲਾਤ ਵੱਲੋਂ ਵੀ?
ਕੋਈ ਦੇਖਭਾਲ ਨਹੀਂ, ਕੋਈ ਨਹੀਂ ਆਉਂਦਾ ਜੀ,
ਮਤਲਬ ਇਹ ਹੁਣ ਜੰਗਲ ਬਣ ਗਿਆ ਦੁਬਾਰਾ।
ਬਿਲਕੁਲ ਜੰਗਲ ਬਣ ਗਿਆ। ਹੋਰ ਥੋੜ੍ਹੇ ਟਾਈਮ ਨੂੰ ਇਹ ਲੱਗਦਾ ਵੀ ਇੱਧਰ ਕੋਈ ਆ ਜਾ ਸਕੇ ਵੀ ਵੈਰੀ ਡਿਫੀਕਲਟ ਹੈ
ਠੀਕ। ਨਹੀਂ ਚਲੋ, ਮੈਂ ਤਾਂ ਭਾਜੀ ਇੱਕ ਮੇਰੀ ਇੱਕ ਸੋਚ ਆ ਆਪਣੀ, ਸ਼ਾਇਦ ਤੁਸੀਂ ਮੇਰੇ ਨਾਲ ਸਹਿਮਤ ਹੋਵੋ ਕਿ ਪੰਜਾਬ ਦੇ ਹਿੱਸੇ ਬਹੁਤ ਘੱਟ ਜੰਗਲੀ ਇਲਾਕਾ ਆਇਆ ਆ, ਵੈਸੇ ਵੀ ਪਹਾੜੀ ਇਲਾਕਾ ਵੀ ਕਹਿ ਸਕਦੇ, ਜ਼ਿਆਦਾ ਉੱਚੇ ਇਲਾਕੇ ਹੈ ਨਹੀਂ ਇੱਥੇ, ਹਾਈਟ ਜ਼ਿਆਦਾ ਹੈ ਨਹੀਂ, ਤੇ ਜੰਗਲੀ ਇਲਾਕਾ ਚਾਹੀਦਾ ਵੀ ਆ।
ਜੀ। ਹਾਂਜੀ,
ਹੂੰ ਹਾਂ
ਸ਼ਾਂਤਮਈ ਮਾਹੌਲ ਹੈ, ਕੋਈ ਚੋਰੀ ਚਕਾਰੀ ਨਹੀਂ ਹੈ, ਆਪਣੇ ਪਿੰਡਾਂ 'ਚ ਸੇਫ ਹੈ।
ਹਾਂਜੀ ਹਾਂ, ਤਾਂਹੀਓ ਦੇਖੋ ਇੱਧਰ ਆ ਕੇ।
ਹਾਂ, ਜ਼ਰੂਰ ਜਾਨਵਰ ਹੈ, ਬਾਂਦਰ ਹੈ, ਉਹਨਾਂ ਤੋਂ ਥੋੜ੍ਹਾ ਤਕਲੀਫ ਹੁੰਦੀ ਹੈ ਕਿਉਂਕਿ ਬਾਂਦਰ ਘਰਾਂ 'ਚ ਆ ਜਾਂਦੇ ਹੈ, ਤਾਂ ਫਿਰ ਨਾ ਕੋਈ ਫਸਲ ਨਾ ਕੋਈ ਸਬਜ਼ੀ ਨਹੀਂ ਲਾ ਸਕਦੇ ਤੁਸੀਂ ਘਰ 'ਚ।
ਹਾਂਜੀ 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 ਹਾਂਜੀ। ਹੂੰ ਹੂੰ ਤੇ ਚਲੋ ਬਾਕੀ ਤਾਂ ਇੱਥੋਂ ਸਹੂਲਤਾਂ ਕਰਕੇ ਉਹੀ ਗੱਲ ਆ ਵੀ ਛੱਡ ਕੇ ਚਲੇ ਗਏ ਸਾਰੇ ਜਾਣੇ ਵੀ ਥੱਲੇ ਨੀਚਲੇ ਇਲਾਕੇ ਜਿੱਥੇ ਸਹੂਲਤਾਂ ਆ।
ਹਾਂਜੀ, ਸਹੂਲਤਾਂ ਨੇ। ਹਾਂਜੀ
ਤੇ ਭਾਜੀ ਹੁਣੀ ਜਿਹੜੇ ਆਏ ਸਾਡੇ ਨਾਲ, ਉਹ ਵੀ ਦੱਸ ਰਹੇ ਆ ਕਿ ਵੀ ਜਿੱਦਾਂ ਆਪਾਂ ਮੋਬਾਈਲਾਂ ਦੇ ਆਦੀ ਹੋ ਗਏ ਇੱਥੇ ਨਿਆਣੇ, ਫਿਰ ਹੁਣ ਨੈਟਵਰਕ ਆ ਨਹੀਂ ਰਿਹਾ ਤਾਂ ਕਿੱਥੇ ਰਹਿਣਾ ਇੱਥੇ ਕਿਸੇ ਨੇ।
ਬਿਲਕੁਲ ਜੀ, ਹੈ ਨਹੀਂ ਜੀ ਜ਼ਿੰਦਗੀ।
ਹਾਂ, ਉੱਦਾਂ ਸ਼ਾਂਤਮਈ ਜ਼ਿੰਦਗੀ ਇੱਦਾਂ ਦੀ।
ਪਹਿਲਾਂ ਇੱਥੇ ਬਿਜਲੀ ਦਾ ਤਾਂ ਚਲੋ ਪ੍ਰਬੰਧ ਹੈ, ਹੁਣ ਵੀ ਤਾਰਾਂ ਹੈਗੀਆਂ, ਮਤਲਬ ਹੋਰ ਕੋਈ ਫੈਸਿਲਿਟੀ ਨਹੀਂ ਸੀ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਮੇਨ ਤਕਲੀਫ ਜ਼ਿਆਦਾ ਬਰਸਾਤਾਂ 'ਚ, ਬਰਸਾਤਾਂ 'ਚ ਤੁਸੀਂ ਬਿਲਕੁਲ ਆ ਜਾ ਨਹੀਂ ਸਕਦੇ।
ਹਾਂ। ਹੂੰ
ਤੁਸੀਂ ਕੋਈ ਐਮਰਜੈਂਸੀ ਵੀ ਕੰਮ ਹੋਇਆ ਤਾਂ ਬਸ ਤੁਹਾਨੂੰ ਇੰਤਜ਼ਾਰ ਹੀ ਕਰਨਾ ਪਏਗਾ ਕਿ ਹਾਂ ਪਾਣੀ ਖੱਡ ਤੋਂ ਥੱਲੇ ਉਤਰੇਗਾ ਤਾਂ ਤੁਸੀਂ ਜਾ ਪਾਓਗੇ।
ਹੂੰ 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 ਹੂੰ।
ਕ੍ਰੋਸ ਕਰਨਾ ਵੀ ਬਹੁਤ ਮੁਸ਼ਕਲ ਹੈ ਫਿਰ ਪਾਣੀ, ਉਹ ਰਿਸਕੀ ਕੰਮ ਹੈ।
ਨਹੀਂ ਨਹੀਂ, ਠੀਕ, ਤੁਹਾਡੀ ਗੱਲ ਸਹੀ। ਹੂੰ। ਚਲੋ ਬਾਕੀ ਤਾਂ ਚਲੋ ਤੁਸੀਂ ਕਹਿੰਦੇ ਸਾਰੀ ਮਾਲਕੀ ਜਗ੍ਹਾ ਆ ਤੇ ਲਗਭਗ ਲੱਖ, ਦੋ ਲੱਖ, ਤਿੰਨ ਲੱਖ ਇੱਥੇ ਇੱਕ ਕਿੱਲਾ ਮਿਲ ਜਾਣਾ ਇੱਥੇ ਜੰਗਲੀ ਇਲਾਕੇ ਦੇ ਵਿੱਚ, ਹੈ ਨਾ?
ਬਾਕੀ ਹਾਂਜੀ ਹਾਂਜੀ,
ਤਾਂ ਠੀਕ ਆ, ਚਲੋ।
ਇਹ ਤਾਂ ਤੁਸੀਂ ਇਹ ਸ਼ੁਰੂ ਹੋਈ ਹੈ ਨਾ ਜਿੱਥੋਂ ਆਏ ਹਾਂ ਅਸੀਂ,
ਜੀ ਜੀ
ਅੱਛਾ ਅੱਛਾ ਅੱਛਾ।
ਇੱਥੇ ਅੱਗੇ ਵੀ ਘਰ ਸੀ। ਆਹ ਦੇਖੋ ਨਾ,
ਭਾਜੀ, ਆਹ ਬੂਟਾ ਤੁਸੀਂ ਕਦੀ ਹੋਰ ਕਿਤੇ ਲੱਗਿਆ ਦੇਖਿਆ ਵਾਲਾ?
ਸੂਫੁਲ ਇਹ ਜੀ ਸਾਡੀ ਹੋਸ਼ ਚ ਲਾਏ ਸੀ ਸੂਫੁਲ, ਸੂਫੁਲ ਕਹਿੰਦੇ ਇਹਨੂੰ, ਇਹ ਸੂਪ ਬੂਲ ਕਹਿ ਸਕਦੇ ਹੋ ਤੁਸੀਂ, ਅਸੀਂ ਸੂਫੁਲ ਹੀ ਕਹਿੰਦੇ ਹਾਂ।
ਕਿਹੜੀ ਆ? ਸੂ ਫੂਲ ਨਹੀਂ, ਸੂ ਬਬੂਲ ਹੋਣਾ ਇਹ। ਹਾਂਜੀ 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 ਹਾਂਜੀ।
ਇਹ ਐਕਚੁਅਲੀ ਕੀ ਹੈ, ਜੰਗਲਾਤ ਨੇ ਲਵਾਇਆ ਸੀ ਪਹਿਲਾਂ ਪੱਠਿਆਂ ਪੁੱਠਿਆਂ ਵਾਸਤੇ।
ਇਹਦੇ ਬਾਰੇ ਹਾਂਜੀ। Yes yes yes.
ਇਹ ਹੁਣ ਕੀ ਹੈ ਵੀ ਇਹ ਬੂਟੇ ਹੁਣ ਇੰਨੇ ਹੋ ਗਏ ਵੀ ਇਹਨਾਂ ਦੇ ਥੱਲੇ ਕੋਈ ਹੋਰ ਦਰਖਤ ਨਹੀਂ ਹੁੰਦਾ। ਮਤਲਬ ਇਹ ਆਪਣੀ ਇਹਨਾਂ ਦੇ ਜਿਹੜੇ ਬੀਜ ਹੈ ਡਿੱਗ ਜਾਂਦੇ ਆ, ਫਿਰ ਜ਼ਿਆਦਾ ਬੂਟੇ ਆਉਂਦੇ ਆ।
ਅੱਛਾ।
ਮਤਲਬ ਇਹਦੀ ਲੱਕੜੀ ਵੀ ਕਿਸੇ ਕੰਮ ਨਹੀਂ ਆਉਂਦੀ, ਬਸ ਇਹਦੇ ਪੱਤੇ ਕੰਮ ਆਉਂਦੇ, ਪਸ਼ੂਆਂ ਨੂੰ ਪਾਉਂਦੇ ਆ।
ਪਸ਼ੂਆਂ ਨੂੰ ਵਰਤਣ ਵਾਸਤੇ ਕਹਿੰਦੇ ਬਹੁਤ ਵਧੀਆ ਇਹ ਬੂਟਾ ਹੁੰਦਾ ਸੀਗਾ।
ਸੂਬ ਬੂਲ।
ਜਿਹਦੇ ਘਰ ਇਹ ਪਸ਼ੂ ਪੱਠੇ ਨਹੀਂ ਹੁੰਦੇ ਸੀ ਨਾ, ਉਹ ਇਹ ਬੂਟੀ ਪਾ ਕੇ ਆਪਣੇ ਪਸ਼ੂਆਂ ਦਾ ਦੁੱਧ ਚੋ ਲੈਂਦੇ ਸੀਗੇ।
ਭਾਜੀ ਇਹਦੇ ਬਾਰੇ ਮੈਂ ਪਤਾ ਕੀਤਾ ਸੀਗਾ ਇਸ ਬੂਟੇ ਬਾਰੇ।
ਹਾਂਜੀ
ਅੱਛਾ ਜੀ।
ਇਹਦੇ ਨਾਲ ਮੱਝਾਂ ਦੇ ਦੁੱਧ ਦੇ ਵਿੱਚ ਨਾ ਬੜੋਤਰੀ ਹੁੰਦੀ ਆ, ਮਤਲਬ ਮੱਝਾਂ ਦੁੱਧ ਵੱਧਦਾ ਆ। ਆਹ ਦੇਖਿਓ ਭਾਜੀ ਇੱਕ ਮਿੰਟ ਮਾੜਾ ਜਿਹਾ, ਆਹ ਦੱਸਿਓ ਕੀ ਆ, ਵੈਸੇ ਮੈਨੂੰ ਪਤਾ, ਤੁਸੀਂ ਦੱਸੋ ਤੁਹਾਡੇ।
ਜੀ, ਇਹਨੂੰ ਕਹਿੰਦੇ ਭਾਜੀ ਬਸੂਟੀ।
ਬਸੂਟੀ ਇੱਕ ਬਹੁਤ, ਹਾਂ ਇਹ ਬਸੂਟੀ ਆ, ਬਣਾ
ਹਾਂਜੀ, ਗੁਣਕਾਰੀ ਬਸੂਟੀ ਹੈ। ਹਾਂਜੀ,
ਇਹ ਕਿਸ ਕੰਮ ਭਾਜੀ, ਕਿਸ ਕੰਮ ਆਉਂਦੀ ਆ ਬਸੂਟੀ
ਬਸੂਟੀ ਤੇ ਵਰਨਾ।
ਬਾਣਾ ਬਸਾਟੀ।
ਜੀ?
ਹਾਂਜੀ,
ਇਹ ਕਿਸ ਕੰਮ ਆਉਂਦੀ ਹੈ ਜੀ?
ਇਹ ਪਹਿਲਾਂ ਇਹਦਾ ਬਸੂਟੀ ਦਾ ਇਹਨੂੰ ਤਾਂ ਇੱਕ ਬਣਾ ਇਹਨੂੰ ਮਿਕਸ ਕਰਕੇ ਕਿਤੇ ਹੱਡੀ ਹੁੱਡੀ ਟੁੱਟ ਜਾਂਦੀ ਸੀ, ਇਹਨੂੰ ਗਰਮ ਕਰਕੇ ਥੋੜ੍ਹਾ ਅਲਸੀ ਦੇ ਤੇਲ ਵਿੱਚ, ਤਿਲਾਂ ਦੇ ਤੇਲ ਵਿੱਚ ਇਹਨੂੰ ਥੋੜ੍ਹਾ
ਜੀ। ਅੱਛਾ ਜੀ।
ਹੂੰ
ਭੁੰਨ ਕੇ ਤਾਂ ਇਹਨੂੰ ਬੰਨ੍ਹਦੇ ਹੁੰਦੇ ਸੀ।
ਹੂੰ
ਜੰਗਲ ਵਿੱਚ ਕੀ ਕੁਛ ਸੀਗਾ ਭਾਜੀ?
ਹਾਂਜੀ, ਇਹਦੇ ਨਾਲ ਕੀ ਹੈ, ਸੋਜ
ਬਹੁਤ ਆ ਇਹ ਭਾਜੀ।
ਇਹ ਬੂਟੀ ਦਾ ਨਾਂ ਹੈਗਾ ਬਸੂਟੀ, ਜੰਗਲੀ ਬੂਟੀ ਆ ਜੀ ਬਸੂਟੀ।
ਘਟਦੀ ਹੈ ਬਸੂਟੀ।
ਇੱਕ ਬਹੁਤ ਹੀ ਪ੍ਰਚਲਿਤ ਕਹਾਵਤ ਆ ਭਾਜੀ, ਬਣਾ ਬਰਸੂਟੀ ਤੇ ਵਰਨਾ, ਜਿੱਥੇ ਤਿੰਨੋਂ ਉੱਥੇ ਬੰਦਾ ਨਹੀਂ ਮਰਨਾ।
ਕਿਆ ਬਾਤ ਆ ਭਾਜੀ,
ਆਹ ਦੇਖੋ ਇਹ ਘਰ,
ਘਰ ਹੀ ਬਰਬਾਦ, ਮਤਲਬ ਖਤਮ ਹੀ ਹੋ ਗਿਆ ਯਾਰ ਭਾਜੀ।
ਵਾਹ ਅੱਲਾ, ਦੇਖੋ ਜੀ, ਓਏ ਹੋਏ ਹੋਏ ਹੋਏ।
ਇੱਕ ਮਿੰਟ ਮੈਂ ਦੇਖ ਕੇ ਆਇਆ ਹੋਰ ਘਰ।
ਧਿਆਨ ਨਾਲ ਜਾ ਰਹੇ ਹਾਂ, ਸ਼ਾਇਦ ਜੰਗਲੀ ਜਾਨਵਰ ਨਾ ਕੋਈ
ਦੇਖੋ ਲੋਕ ਅਜੇ ਤਾਲੇ ਅਜੇ ਵੀ ਲੱਗੇ ਆ।
ਹੋ ਸਕਦਾ ਭਾਜੀ ਕੁਝ ਵੀ ਹੋ ਸਕਦਾ ਇੱਥੇ। ਦੇਖੋ ਤਾਂ ਪੱਥਰ ਕਿੱਦਾਂ ਚਿਣੇ ਹੋਆ, ਬੱਲੇ ਬੱਲੇ। ਕਿੰਨੇ ਕਿੰਨੇ ਔਖੇ ਹੋ ਕੇ ਘਰ ਛੱਡੇ ਹੋਣੇ ਲੋਕਾਂ ਨੇ ਭਾਜੀ, ਤਿਣਕਾ ਤਿਣਕਾ ਕਰਕੇ ਬਣਾਏ ਹੁੰਦੇ ਆ।
ਭਾਜੀ। ਕਿਆ ਸੋਹਣਾ ਘਰ ਵਾ ਯਾਰ।
ਭਾਜੀ।
ਭਾਜੀ, ਜਦੋਂ ਇਹ ਘਰ ਦੇ ਵਿੱਚ ਲੋਕੀ ਰਹਿੰਦੇ ਸੀਗੇ, ਸੱਚ ਦੱਸਿਓ ਕਿੰਨਾ ਕਿੰਨਾ ਵਧੀਆ ਇੱਥੇ ਮਾਹੌਲ ਹੁੰਦਾ।
ਦੇਖੋ ਜੀ, ਦੇਖੋ ਜੀ, ਦੋ ਮੰਜ਼ਲੀ ਘਰ ਹੈ, ਉੱਪਰ ਵੀ ਹੈ ਰਹਿਣ ਵਾਸਤੇ, ਥੱਲੇ ਵੀ ਹੈ ਰਹਿਣ ਵਾਸਤੇ। ਮਾਹੌਲ ਬੜਾ ਪਿਆਰਾ ਸੀ, ਇਕੱਠੇ ਰਹਿੰਦੇ ਸੀ। ਹਜੇ ਵੀ ਦੇਖੋ ਤਾਲੇ ਲੱਗੇ ਆ, ਭਾਵੇਂ ਅੰਦਰ ਕੁਛ ਹੋਵੇ ਜਾਂ ਨਾ ਹੋਵੇ, ਕਹਿ ਨਹੀਂ ਸਕਦੇ।
ਆਹ ਪੱਥਰ ਕਿੱਦਾਂ ਲਿਆਂਦਾ ਹੋਊਗਾ ਉਹਨਾਂ ਨੇ ਇੱਕ ਇੱਕ ਕਰਕੇ, ਜਿੱਦਾਂ ਚਿੜੀਆਂ ਆਲਣਾ ਬਣਾਉਂਦੀਆਂ, ਜਾਨਵਰ ਆਲਣਾ ਬਣਾਉਂਦੇ ਆ, ਆਪਣਾ ਪੰਛੀ ਆਲਣਾ ਬਣਾਉਂਦੇ ਆ।
ਇੱਧਰ ਆਓ, ਤੁਹਾਨੂੰ ਅੱਗੇ ਪਿੰਡ ਦਾ ਐਂਡ ਨਹੀਂ ਹੋਇਆ ਜੇ।
ਅੱਛਾ, ਇਹ ਭਾਜੀ ਸਾਰੇ ਰਾਮ ਟਟਵਾਲੀ ਗਏ ਕਿ ਹੋਰ ਪਾਸੇ ਨੂੰ ਚਲੇ ਗਏ ਲੋਕੀ ਇੱਥੋਂ?
ਹਾਂਜੀ, ਫਿਲਹਾਲ ਤਾਂ ਘਰ ਜ਼ਰੂਰ ਹੈ ਉਹਨਾਂ ਦੇ ਰਾਮ ਟਟਵਾਲੀ 'ਚ ਹੀ ਹੈ, ਚਾਹੇ ਉਹ ਸ਼ਹਿਰ ਚਲ ਗਏ ਆ ਆਪਣੇ ਕੰਮਾਂ ਕਾਰਾਂ ਵਾਸਤੇ, ਬਟ ਘਰ ਹਜੇ ਵੀ ਉਹਨਾਂ ਨੇ ਰੱਖੇ ਆਪਣੇ, ਇੱਥੋਂ ਮੂਵ ਹੋ ਕੇ ਥੱਲੇ ਘਰ ਰੱਖੇ ਆ।
ਹਾਂਜੀ ਹਾਂਜੀ, ਅੱਛਾ ਜੀ, ਅੱਛਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ,
ਆਹ ਆਪਣਾ ਲਾਸਟ ਪਿੰਡ ਦਾ ਐਂਡ ਸੀ। ਹੁਣ ਘਰ ਆ ਦੇਖੋ ਖਤਮ ਹੋ ਗਏ ਆ, ਲੋਕੀ ਚਲ ਗਏ ਆ, ਘਰ ਢਹਿ ਗਏ ਆ।
ਅੱਛਾ ਜੀ। ਆਹ ਲਓ ਦੇਖੋ ਤਾਂ
ਆਹ ਪਿੰਡ ਦਾ ਐਂਡ ਸੀ, ਢਹਿ ਗਿਆ ਹੌਲੀ ਹੌਲੀ।
ਆਲਾ ਢਹਿ ਗਿਆ। ਹਾਂਜੀ, ਢਹਿ ਗਿਆ।
ਹਾਂਜੀ,
ਦੇਖੋ ਤਾਂ ਇੱਕ ਦੁੱਖ ਵੀ ਹੁੰਦਾ ਭਾਜੀ ਉਦਾਂ ਆ ਕੇ ਵੀ ਦੇਖੋ ਕਿੱਦਾਂ ਉੱਜੜ ਗਏ ਘਰ ਹੈ ਨਾ ਇਹ, ਹੌਲੀ ਹੌਲੀ ਸਹੂਲਤਾਂ ਦੀ ਘਾਟ ਕਰਕੇ ਉੱਜੜ ਗਏ ਸਾਰੇ ਪਿੰਡ ਇਹ।
ਘਰ ਉੱਜੜ ਗਏ ਜੀ। ਹਾਂਜੀ,
ਦੇਖੋ ਤਾਂ।
ਬਹੁਤ ਸਾਰੇ ਘਰ ਆਇਡੈਂਟੀਫਾਈ ਨਹੀਂ ਹੋ ਰਹੇ। ਇੱਥੇ ਤੱਕ ਲੋਕਾਂ ਦੀ
ਹਾਂਜੀ,
ਰਹਿਣ ਦੇ ਸਾਧਨ ਸੀ। ਹੁਣੇ ਤੁਹਾਨੂੰ ਤੁਸੀਂ ਮਿਸ ਕਰ ਗਏ, ਉੱਥੋਂ ਬੋਦੜਾਂ ਗਈਆਂ, ਮੋਰ ਜਿਨ੍ਹਾਂ ਨੂੰ ਕਹਿ ਸਕਦੇ ਅਸੀਂ।
ਓਹੋ, ਅੱਛਾ ਅੱਛਾ ਅੱਛਾ, ਆਹ ਤਾਂ ਖੱਡ ਆ ਗਈ ਜੀ ਇੱਧਰ ਹੈ ਨਾ ਘੁੰਮ ਕੇ।
ਹਾਂਜੀ ਹਾਂਜੀ, ਉਹੀ ਖੱਡ ਘੁੰਮ ਕੇ ਆ ਗਈ।
ਓਹੋ, ਅੱਛਾ। ਦੇਖੋ ਦੋਸਤੋ, ਆਹ ਦੇਖੋ ਇੱਥੇ ਦੀ ਲਾਈਫ ਲਾਈਨ, ਜਿਹੜਾ ਪਾਣੀ ਆ ਪਹਾੜਾਂ ਵਿੱਚੋਂ ਰਿਸ ਰਿਸ ਆਉਂਦਾ।
ਇਹ ਲੋਕਾਂ ਦੇ ਖੇਤ ਸੀ ਜਿਹੜੇ ਇਹ ਘਰਾਂ ਦੇ ਖੇਤ ਸੀ, ਇਹਨਾਂ 'ਚ ਵੀ ਫਸਲ ਹੁੰਦੀ ਸੀ, ਪਰ ਜਾਨਵਰਾਂ ਦੇ ਕਰਕੇ ਫਸਲਾਂ ਨਹੀਂ ਹੋਣ।
ਹਾਂਜੀ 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 ਹਾਂਜੀ। ਹਾਂ ਭਾਜੀ, ਬਹੁਤ ਇੱਕ ਸ਼ਾਂਤ ਸੋਹਣਾ ਇਲਾਕਾ ਹੈ ਇਹ। ਆਹ ਦੇਖੋ ਕਿੱਦਾਂ ਜਾਨਵਰ ਭਾਜੀ ਇੱਥੋਂ ਪਸ਼ੂ ਲੰਘੇ ਹੋਆ ਹੈ ਨਾ, ਆ ਪੈੜਾਂ।
ਜਾਨਵਰਾਂ ਦੀਆਂ ਪੈੜਾਂ, ਇਹ ਸਾਂਭਰਾਂ ਦੀਆਂ ਜੀ,
ਹਾਂ ਅੱਛਾ, ਆਹ ਦੇਖੋ।
ਆਹ ਸਾਂਭਰਾਂ ਦੇ ਸਾਰੇ ਪੈੜਾਂ ਦੇ ਨਿਸ਼ਾਨ।
ਹੂੰ ਇਹ ਭਾਜੀ ਖੱਡ ਜਿਹੜੀ ਆ ਪਾਣੀ ਦੀ, ਜਿਹੜੀ ਕਿ ਬਾਰਾਂ ਮਹੀਨੇ ਵਗਦੀ ਆ ਹੈ ਨਾ ਇਹ, ਤੇ ਇਹ ਕਿੱਥੇ ਜਾ ਕੇ ਡਿੱਗਦੀ ਆ, ਕਿਹੜੇ ਡੈਮ 'ਚ ਜਾ ਕੇ ਮੁੱਕਦੀ ਆ ਇਹ?
ਹਾਂਜੀ, ਬਾਰਾਂ ਮਹੀਨੇ। ਇਹ ਫਿਲਹਾਲ ਦੇਖੋ ਮੁੱਕਦੀ ਕੀ ਹੈ, ਇਹ ਲੋਕਾਂ ਨੇ ਆਪਣੇ ਪਿੰਡ ਵਾਲਿਆਂ ਨੇ ਪੈਪਾਂ ਪਾਈਆਂ ਪਹਿਲਾਂ ਦੀਆਂ, ਗੌਰਮੈਂਟ ਨੇ ਪਵਾਈਆਂ ਸੀ।
ਹਾਂਜੀ, ਅੱਛਾ ਜੀ, ਅੱਛਾ ਜੀ, ਅੱਛਾ,
ਇਹ ਪਾਣੀ ਬੰਨ੍ਹ ਕੇ ਹੁਣ ਕਣਕਾਂ ਨੂੰ ਮਾੜਾ ਮੋਟਾ, ਜਿਹੜੀਆਂ ਰੋਡ 'ਤੇ ਕਣਕਾਂ ਇੱਥੋਂ ਦੋ ਕਿਲੋਮੀਟਰ ਦੂਰ, ਉਹ ਪੈਪਾਂ ਦੇ ਥਰੂ ਇਹੀ ਪਾਣੀ ਸਿੰਚਾਈ ਵਾਸਤੇ ਯੂਜ਼ ਕਰਦੇ ਆ।
ਠੀਕ ਠੀਕ ਆ, ਠੀਕ ਆ, ਇਹੀ ਯੂਜ਼ ਹੁੰਦਾ, ਠੀਕ ਆ।
ਹਾਂਜੀ,
ਇਹ ਚੌਂਟਾ ਕੱਢਿਆ ਇੱਥੇ ਨਾ
ਹਾਂਜੀ, ਇੱਥੇ ਹੈ ਇੱਕ ਗੁਫਾ ਇੱਕ ਜਿਹੜੀ
ਗੁਫਾ।
ਅੱਛਾ ਜੀ।
ਮੇਰੀ ਨੌਲੇਜ ਹੈ ਇੱਥੇ ਕੁ ਹੈ। ਹੁਣ ਪਤਾ ਨਹੀਂ ਉਹਦੇ ਵਾਸਤੇ ਰਸਤਾ ਬਰਾਬਰ ਹੋਵੇ ਜਾਂ ਨਹੀਂ ਹੋਵੇ।
ਤੇ ਇੱਥੇ ਕੱਲ੍ਹ ਹੀ ਗੁਫਾ ਬਣਾਈ ਹੈ ਜੀ ਇਹ?
ਗੁਫਾ ਹੋ ਸਕਦਾ ਜੀ, ਪੁਰਾਣੇ ਬਜ਼ੁਰਗਾਂ ਨਾਲ ਅਸੀਂ ਤਾਂ ਆਪਣੀ ਹੋਸ਼ ਤੋਂ ਹੀ ਦੇਖਦੇ ਆਏ ਪਈ ਸ਼ਾਇਦ ਕਿਸੇ ਆਪਣੀ ਸੇਫਟੀ ਵਾਸਤੇ ਜਾਂ ਕੁਛ ਹੋਰ ਸੋਰਸਸ ਵਾਸਤੇ ਬਣਾਈ ਹੋਵੇ।
ਅੱਛਾ ਜੀ। ਅੱਛਾ ਜੀ। ਠੀਕ ਆ, ਠੀਕ ਆ।
ਹਾਂਜੀ।
ਹਾਂ ਨਹੀਂ ਠੀਕ ਆ, ਕੁਛ ਜ਼ਿਆਦਾਤਰ ਤਾਂ ਮੈਨ ਮੇਡ ਹੀ ਆ,
ਮੈਨ ਮੇਡ ਆ ਜੀ, ਮੈਨ ਮੇਡ ਆ।
ਹਾਂਜੀ, ਮੈਨ ਮੇਡ। ਹਾਂਜੀ।
ਜਾਨਵਰ ਨਹੀਂ ਬਣਾਉਂਦੇ ਜ਼ਿਆਦਾ ਗੁਫਾਵਾਂ ਇੱਥੇ ਮੈਂ ਦੇਖਿਆ।
ਇਹ ਪਾਣੀ ਵੀ ਅਰਾਊਂਡ ਇੱਥੋਂ ਕਮ ਸੇ ਕਮ ਡੇਢ ਤੋਂ ਦੋ ਕਿਲੋਮੀਟਰ ਉੱਪਰੋਂ ਨੇਚਰਲ ਆਉਂਦਾ ਪਿਆ, ਪਰ
ਭਾਜੀ ਜਦੋਂ
ਅੱਛਾ ਅੱਛਾ ਜੀ।
ਦੂਰ ਹੈ, ਕਾਫੀ ਦੂਰ ਹੈ ਇੱਥੋਂ ਵੀ। ਹਾਂਜੀ
ਜਦੋਂ ਤੁਸੀਂ ਇੱਥੇ ਸੀਗੇ, ਬਚਪਨ ਕੱਢਿਆ, ਇਹ ਪਾਣੀ ਇੱਦਾਂ ਹੀ ਚੱਲਦਾ ਸੀ ਪਿਛਲੇ ਚਾਲੀ ਪੰਤਾਲੀ ਸਾਲ ਤੋਂ?
ਹਾਂਜੀ ਹਾਂਜੀ ਇੱਦਾਂ ਹੀ ਜੀ ਚੱਲਦਾ। ਪੰਤਾਲੀ ਸਾਲ ਤੋਂ ਨਹੀਂ, ਪਹਿਲਾਂ ਤੋਂ ਹੀ ਚੱਲਦਾ ਹੋਏਗਾ, ਕਿਉਂਕਿ ਇਹ ਨੇਚਰਲੀ ਵਾਟਰ ਹੈ,
ਅੱਛਾ ਜੀ।
ਇਹ ਤੋਂ ਜ਼ਿਆਦਾ ਹੀ ਚੱਲਦਾ ਹੋਏਗਾ ਇਹ।
ਬਿਲਕੁਲ ਮਿੱਠਾ ਪਾਣੀ।
ਜਦੋਂ ਤੁਸੀਂ ਬਚਪਨ 'ਚ ਸੀਗੇ, ਇੱਥੇ ਨਹਾਉਣ ਆਉਂਦੇ ਸੀਗੇ?
ਹਾਂਜੀ ਭਾਜੀ, ਸਾਡਾ ਘਰ ਥੋੜ੍ਹਾ ਦੂਰ ਹੈ।
ਅੱਛਾ ਜੀ।
ਹੂੰ।
ਅਸੀਂ ਇਹਨਾਂ ਦੇ ਵਿੱਚ ਆਪਣੇ ਲੋਕੀ ਸਿੰਚਾਈ ਵਾਸਤੇ ਪਾਣੀ ਬੰਨ੍ਹ ਦਿੰਦੇ ਹੁੰਦੇ, ਫਿਰ ਅਸੀਂ ਉਹ ਜਿਹੜਾ ਪਾਣੀ ਇਕੱਠਾ ਹੁੰਦਾ ਸੀ ਉਹਦੇ ਵਿੱਚ ਨਹਾਉਂਦੇ ਸੀ।
ਇਹ ਭਾਜੀ ਕਹਿੰਦੇ ਲੋ- ਪਾਣੀ ਪੀਣ ਵਾਸਤੇ ਬਹੁਤ ਸਵਾਦ ਆ।
ਬਿਲਕੁਲ ਮਿੱਠਾ ਵਾ ਪਾਣੀ ਹੈ ਜੀ, ਬਿਲਕੁਲ ਮਿੱਠਾ ਪਾਣੀ ਹੈ, ਤੁਸੀਂ ਪੀ ਸਕਦੇ ਹੋ।
ਪਾਣੀ ਮਿੱਠਾ ਪਾਣੀ।
ਥਾਣਾ ਡੈਮ ਗਏ ਸੀਗੇ, ਉੱਥੇ ਅਸੀਂ ਪਾਣੀ ਦੇ ਸੋਰਸਸ ਦੇਖੇ, ਬਹੁਤ ਸਾਫ਼ ਪਾਣੀ ਸੀਗਾ ਜਿੱਥੋਂ ਨਿਕਲ ਰਿਹਾ ਆ, ਪਹਾੜਾਂ ਵਿੱਚੋਂ ਸਿਮ ਰਿਹਾ ਆ।
ਜੀ ਜੀ
ਪਰ ਪ੍ਰੋਬਲਮ ਕੀ ਹੋਈ, ਉਸ ਤੋਂ ਥੋੜ੍ਹਾ ਹੀ ਅੱਗੇ ਜਾ ਕੇ, ਮੈਂ ਕਹਿ ਸਕਦਾ ਸੌ ਮੀਟਰ ਅੱਗੇ ਜਾ ਕੇ ਵਾਟਰਫਾਲ ਬਣਦਾ, ਉੱਥੇ ਲੋਕੀ ਨਹਾਉਣ ਆਉਂਦੇ।
ਹਾਂਜੀ ਹਾਂਜੀ
ਉੱਥੇ ਦਾਰੂ ਦੀਆਂ ਬੋਤਲਾਂ, ਪਲਾਸਟਿਕ ਦੀਆਂ ਬੋਤਲਾਂ, ਲਿਫਾਫੇ, ਚਿਪਸ ਦੇ ਪੈਕਟ, ਸਭ ਕੁਝ ਉੱਥੇ ਪਿਆ।
ਹਾਂਜੀ ਪਲਾਸਟਿਕ, ਚਿਪਸ ਦੇ ਪੈਕਟ ਗੰਦਾ ਕਰਦੇ ਆ।
ਉਹਨਾਂ ਪਾਣੀ ਗੰਦਾ ਹੋ ਰਿਹਾ। ਅੱਗੇ ਜਾ ਕੇ ਲੋਕੀ ਜਿਹੜੇ ਲੋਕਲ ਲੋਕ, ਜਿੱਦਾਂ ਤੁਸੀਂ ਇੱਥੇ ਰਾਮ ਟਟਵਾਲੀ ਚ ਲੋਕਲ ਆ, ਉਹ ਬਹੁਤ ਪਰੇਸ਼ਾਨ ਆ ਕਿਉਂਕਿ ਪਾਣੀ ਗੰਦਾ ਹੋ ਜਾਂਦਾ ਸੋਰਸ।
ਹਾਂਜੀ, ਸੋਰਸਸ ਗੰਦੇ ਹੋ ਜਾਂਦੇ ਆ ਜੀ।
ਇਹ ਪਾਣੀ ਪੀਣ ਨੂੰ ਯੂਜ਼ ਕਰਦੇ ਆ ਜੀ ਅੱਗੇ। ਇਹ ਮੈਂ ਬਹੁਤ ਸਾਰੇ ਆਪਣੇ ਨੇ ਪਹਿਲੀਆਂ ਵੀਡੀਓ ਆ ਨਾ ਉਹ 'ਚ ਹਾਈਲਾਈਟ ਕੀਤਾ, ਜਿਹੜੇ ਬੰਦੇ ਘੁੰਮਣ ਆਉਂਦੇ ਆ ਨਾ, ਉਹ ਆਪਣੀਆਂ ਜਿਹੜੀਆਂ ਸਮਾਨ ਲੈ ਕੇ ਆਉਂਦੇ ਖਾਣ ਪੀਣ ਲਈ, ਦੇਖੋ ਰੁਕਣਾ ਹੈ ਨਹੀਂ ਉਹਨਾਂ ਨੇ, ਠੀਕ ਹੈ ਜੀ, ਤੇ ਉਹ ਲੈ ਕੇ ਜਾਣ ਵਾਪਸ, ਉਹਨੂੰ ਸਿੱਟ ਕੇ ਨਾ ਜਾਣ ਉੱਥੇ।
ਹਾਂਜੀ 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 ਬਿਲਕੁਲ। ਹਾਂਜੀ, ਜਿਹੜਾ ਵੀ ਆਪਣਾ ਕਚਰਾ ਲੈ ਕੇ ਆਉਂਦੇ ਆ, ਜੋ ਕੁਝ ਖਾਣ ਨੂੰ ਲੈ ਕੇ ਆਉਂਦੇ ਆ, ਜੋ ਵੀ ਹੈ ਰੈਪਿੰਗ ਪਲਾਸਟਿਕ ਵਗੈਰਾ, ਗੱਲ ਤਾਂ ਇਹੀ ਹੈ ਮੇਨ ਵੀ ਹਾਂ ਤੁਸੀਂ ਆਫਟਰ ਯੂਜ਼ ਉਹਨੂੰ ਤੁਸੀਂ ਲੈ ਕੇ ਕਿਤੇ ਡਸਟਬਿਨ 'ਚ ਤੁਸੀਂ ਪਾ ਸਕਦੇ ਹੋ।
ਹੂੰ ਹਾਂਜੀ ਹੂੰ ਹਾਂਜੀ ਹੂੰ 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 ਹਾਂ ਨਹੀਂ ਚਲੋ, ਆਪਣਾ ਇੱਕ ਮੋਟਿਵ ਇਹ ਹੁੰਦਾ ਹੈ ਕਿ ਜਦੋਂ ਵੀ ਕਿਤੇ ਆਪਾਂ ਵੀਡੀਓ ਬਣਾਉਣ ਜਾਂਦੇ ਆ, ਉਦੋਂ ਸੋਸ਼ਲ ਜੋ ਇਸ਼ੂਜ਼ ਆ ਉਹਨਾਂ ਨੂੰ ਜ਼ਰੂਰ ਐਡਰੈਸ ਕਰੀਏ। ਤੇ ਠੀਕ ਆ ਜੀ, ਠੀਕ ਆ ਭਾਜੀ, ਹੋਰ ਦੇਖਦੇ ਹਾਂ ਕੁਛ।
ਭਾਜੀ, ਇਹੀ ਐਂਡ ਪਿੰਡ ਦਾ ਰਾਮ ਟਟਵਾਲੀ ਦਾ, ਇੱਥੇ ਤੱਕ ਹੀ ਆਪਣੀ ਜਨਜੀਵਨ ਹੈ ਲੋਕਾਂ ਦਾ।
ਹਾਂਜੀ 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 ਹੂੰ
ਤੁਸੀਂ ਕਹਿ ਸਕਦੇ ਹੋ ਰੋਡ ਤੋਂ ਕਰੀਬਨ ਕਰੀਬਨ ਦੋ ਕਿਲੋਮੀਟਰ ਉੱਪਰ ਤੱਕ। ਜੇ ਬਾਹਰ ਆਊਟਸਾਈਡ ਟੈਂਪਰੇਚਰ ਪੰਤਾਲੀ ਹੈ ਤਾਂ ਇੱਥੇ ਤੁਹਾਨੂੰ ਪੱਚੀ ਤੋਂ ਤੀਹ ਮਿਲੇਗਾ, ਪੰਦਰਾਂ।
ਕਿਆ ਬਾਤ, ਸੱਚੀ ਗੱਲ ਆ ਭਾਜੀ।
ਹਾਂ ਬਿਲਕੁਲ ਨੇਚਰਲ ਦੇਖੋ ਨਾ ਤੁਸੀਂ, ਮਿੱਟੀ ਤੇ ਬੈਠ ਕੇ ਦੇਖੋ ਕਿੰਨੇ ਠੰਡੀ ਹੈ।
ਬਹੁਤ ਫਰਕ ਆ ਭਾਜੀ। ਹੂੰ ਭਾਜੀ ਇੱਕ ਦੱਸੋ, ਜਿੱਦਾਂ ਇਸ ਜੰਗਲੀ ਇਲਾਕੇ ਦੇ ਵਿੱਚ, ਪੰਜਾਬ ਦੇ ਜੰਗਲੀ ਇਲਾਕੇ ਵਿੱਚ ਕਿਹੜੀ ਕਿਹੜੀ ਜੜੀ ਬੂਟੀ ਮੋਟੇ ਮੋਟੇ ਕੋਈ ਜਿਹੜੀਆਂ ਤੁਹਾਨੂੰ ਇਸ ਵੇਲੇ ਤੁਹਾਡੇ ਦਿਮਾਗ 'ਚ ਆ ਰਹੀਆਂ, ਉਹ ਦੱਸ ਦਿਓ।
ਬਿਲਕੁਲ ਭਾਜੀ। ਹਾਂਜੀ, ਦੇਖੋ ਇੱਕ ਤਾਂ ਅਸੀਂ ਬਸੂਟੀ ਕਹਿ ਸਕਦੇ ਹਾਂ, ਕਰੀ ਲੀਵ ਕਹਿ ਸਕਦੇ ਹਾਂ, ਇੱਕ ਅਸੀਂ ਰੀਹ ਫਲੀ ਕਰਦੇ ਹਾਂ ਜਿਹਦੀ ਬਲੈਕ ਵਾਲੀ ਐਡੀ ਲੰਬੀ ਇੱਕ ਡਰਮ ਸਟਿੱਕ ਵਰਗੀ ਹੁੰਦੀ ਹੈ, ਉਹਦਾ ਵੀ ਤੁਹਾਨੂੰ ਇਹ ਪੀਲੇ ਫੁੱਲ ਲੱਗਦੇ ਆ।
ਹਾਂਜੀ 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 ਅੱਛਾ ਜੀ। ਅੱਛਾ ਜੀ।
ਹੋਰ ਵੀ ਬਹੁਤ ਸਾਰੀਆਂ ਜੜੀ ਬੂਟੀਆਂ ਅਸੀਂ ਛੋਟੇ ਹੁੰਦੇ, ਗਲੋ ਹੈ, ਬਹੁਤ ਸਾਰੀ ਗਲੋ ਮਿਲੇਗੀ ਤੁਹਾਨੂੰ, ਜੰਗਲੀ ਗਲੋ ਮਿਲੇਗੀ।
ਅੱਛਾ ਜੀ। ਹਾਂਜੀ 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 ਜੀ।
ਹੋਰ ਵੀ ਐਸੀਆਂ ਚੀਜ਼ਾਂ ਜਿਹੜੀਆਂ ਅਸੀਂ ਪਹਿਲਾਂ ਕੱਟ ਕੇ ਵੇਚਦੇ ਹੁੰਦੇ ਸੀ ਇੱਥੇ ਲੋਕਲ ਠੇਕੇਦਾਰ ਨੂੰ, ਤਾਂ ਉਹ ਫਿਰ ਦਵਾਈਆਂ ਵੇਚ ਤੇ ਜਾਂਦੀਆਂ ਹੁੰਦੀਆਂ ਸੀ ਬਹੁਤ ਸਾਰੀਆਂ।
ਹੂੰ ਹੂੰ ਅੱਛਾ। ਹਾਂ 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 ਮੈਂ ਤਾਂ ਹੁਣ ਵੀ ਸੁਣਿਆ ਕਿ ਗਲੋ ਬਹੁਤ ਵੇਚਦੇ ਆ ਇੱਥੋਂ, ਬਸੂਟੀ ਵੀ ਬਹੁਤ ਵੇਚਦੇ ਆ,
ਹਾਂਜੀ, ਹੁਣ ਵੀ ਗਲੋ ਹੈ। ਹਾਂਜੀ, ਬਹੁਤ ਹੈ, ਬਸੂਟੀ ਹੈ, ਗਲੋ ਹੈ।
ਲੈ ਕੇ ਜਾਂਦੇ ਇੱਥੋਂ ਹੁਸ਼ਿਆਰਪੁਰ ਵੇਚਣ।
ਬਟ ਹੁਣ ਹਾਂਜੀ ਸੋਰਸ ਮਤਲਬ ਕੀ ਹੈ, ਹੁਣ ਥੋੜ੍ਹਾ ਰਸਤੇ ਦੀ ਉਹਦੇ ਕਰਕੇ ਹੁਣ ਗਲੋ ਲੱਭਣੀ ਥੋੜ੍ਹੀ ਔਖੀ ਹੋ ਗਈ।
ਅੱਛਾ
ਹੁਣ ਉਨੇ ਐਕਟਿਵ ਨਹੀਂ ਰਹੇ ਬੰਦੇ, ਹੁਣ ਸਾਰੇ ਮੂਵ ਹੋ ਗਏ ਆ ਹੌਲੀ ਸਹਿਜ ਥੱਲੇ ਨੂੰ, ਤਾਂ ਹੁਣ ਇੱਧਰ ਕੋਈ ਉਸ ਪ੍ਰੋਫੈਸ਼ਨ 'ਚ ਪੈਂਦਾ ਨਹੀਂ, ਨਹੀਂ ਤਾਂ ਨੈਚੁਰਲ ਸੋਰਸਸ ਬਹੁਤ ਹੈ।
ਅੱਛਾ, ਠੀਕ ਆ ਠੀਕ ਆ, ਠੀਕ ਠੀਕ। ਤੇ ਇੱਕ ਤੁਸੀਂ ਹੋਰ ਗੱਲ ਦੱਸ ਰਹੇ ਮੈਨੂੰ ਖੈਰ ਬਾਰੇ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸ ਦਿਓ ਵੀ ਇੱਥੇ ਕੋਈ ਜਿੱਦਾਂ ਮੈਂ ਜਗ੍ਹਾ ਲਈ ਮੰਨ ਲਓ, ਕੀ ਮੈਂ ਖੈਰ ਬੀਜ ਸਕਦਾ ਇੱਥੇ?
ਖੈਰ ਹਾਂਜੀ ਭਾਜੀ, ਤੁਸੀਂ ਖੈਰ ਨਹੀਂ ਵੇਚ ਸਕਦੇ, ਬੀਜ ਸਕਦੇ ਹੋ।
ਨਹੀਂ ਬੀਜ ਸਕਦਾ ਇੱਥੇ, ਮੈਂ ਲਾ ਸਕਦਾ ਪੇੜ ਉਹ ਖੈਰ ਦੇ?
ਹਾਂਜੀ, ਤੁਸੀਂ ਲਾ ਸਕਦੇ ਹੋ, ਲਾ ਸਕਦੇ ਹੋ, ਅਲਾਊਡ ਹੈ।
ਤੇ ਫਿਰ? ਅੱਛਾ ਜੀ,
ਬਟ ਜਿੱਲੇ ਉਹ ਬੂਟਾ ਹੋ ਜਾਂਦਾ ਅਰਾਊਂਡ ਢਾਈ ਫੁੱਟ ਥਿਕਨੈਸ ਤੋਂ ਮੋਟਾ, ਉਹਦੇ ਬਾਅਦ ਫਿਰ ਉਹ ਗੌਰਮੈਂਟ ਉਹਦੀ ਬੋਲੀ ਲੱਗਦੀ ਹੈ, ਠੇਕੇਦਾਰ ਉਹਨੂੰ ਖਰੀਦਦਾ ਹੈ, ਫਿਰ ਉਹ ਠੇਕੇਦਾਰ ਹੀ ਵੱਢ ਸਕਦਾ, ਉਹੀ ਵੇਚ ਸਕਦਾ।
ਹਾਂਜੀ, ਅੱਛਾ ਜੀ, ਅੱਛਾ ਅੱਛਾ, ਠੀਕ ਆ, ਹਾਂਜੀ,
ਤਾਂ ਲੋਕਲ ਜੇ ਅਸੀਂ ਲਾ ਲਿਆ ਤਾਂ ਅਸੀਂ ਉਹਨੂੰ ਨਾ ਵੱਢ ਸਕਦੇ ਹਾਂ, ਨਾ ਵੇਚ ਸਕਦੇ ਹਾਂ।
ਅੱਛਾ, ਠੀਕ ਆ ਠੀਕ ਆ ਠੀਕ ਆ।
ਹਾਂਜੀ, ਕਿਉਂਕਿ ਉਹ ਗੌਰਮੈਂਟ ਦੇ ਥਰੂ ਹੀ ਸਾਰਾ ਪ੍ਰੋਸੀਜਰ, ਹਾਂਜੀ, ਵਿਕਦਾ।
ਵੇਚਣ ਵਿਕਣਾ ਆ ਸਾਰਾ ਪ੍ਰੋਸੀਜਰ।
ਹਾਂਜੀ,
ਚਲੋ ਠੀਕ ਆ ਭਾਜੀ, ਇੱਥੇ ਦੇ ਲੋਕਲ ਭਾਜੀ ਹੁਣੀ ਰਾਮ ਟਟਵਾਲੀ ਦੇ ਬਹੁਤ ਹੀ ਇੱਕ ਸਾਨੂੰ ਇੱਕ ਜਿਹੜਾ ਇਲਾਕਾ ਆ ਜਿਹੜਾ ਕਿ ਕਾਫੀ ਇੱਥੋਂ ਲੋਕੀ ਛੱਡ ਕੇ ਚਲੇ ਗਏ ਆ ਥੱਲੜੇ ਇਲਾਕਿਆਂ ਵਿੱਚ, ਉਹ ਦਿਖਾ ਰਹੇ ਆ ਤੇ ਜੋ ਵੀ ਗੁਣਕਾਰੀ ਪੇੜ ਪੌਦੇ ਜੜੀ ਬੂਟੀ ਉਹਦੇ ਬਾਰੇ ਵੀ ਦੱਸ ਰਿਹਾ ਭਾਜੀ।
ਓਕੇ ਜੀ,
ਠੀਕ ਆ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਭਾਜੀ, thank you ਜੀ।
thank you ਜੀ। ਓਕੇ।
ਦੇਖੋ ਤਾਂ ਜਿਵੇਂ ਜਿਵੇਂ ਲੋਕ ਘਰ ਛੱਡ ਕੇ ਚਲੇ ਗਏ ਇੱਥੋਂ, ਇਹ ਜੰਗਲ ਬਣਦਾ ਰਿਹਾ। ਆਹ ਦੇਖੋ ਤਾਂ, ਆਹ ਦੇਖੋ ਪੁਰਾਣੇ ਘਰ ਜਿਹੜੇ ਆ ਅਬੈਂਡਨਡ, ਜਿਹੜੇ ਕਿ ਹੁਣ ਨਹੀਂ ਵਸੇ ਹੋਏ, ਬਿਲਕੁਲ ਉੱਜੜ ਗਏ ਘਰ ਆ ਇਹ, ਲੋਕੀ ਛੱਡ ਕੇ ਚਲੇ ਗਏ ਇੱਥੋਂ, ਘਰ ਉੱਜੜ ਗਏ ਇਹ ਦੇਖੋ। ਤੇ ਇੱਥੇ ਬਿਲਕੁਲ ਹੀ ਘੇਰਾ ਪੈ ਗਿਆ, ਬਿਲਕੁਲ ਜਿਹੜਾ ਘਾਹ ਬੂਟੀ ਜੰਗਲੀ ਜੜੀ ਬੂਟੀ ਨੇ ਬਿਲਕੁਲ ਘੇਰਾ ਪਾ ਲਿਆ। ਤੇ ਠੀਕ ਆ ਜੀ, ਮੈਨੂੰ ਜ਼ਰੂਰ ਦੱਸਣਾ ਤੁਹਾਨੂੰ ਇਹ ਵਲੌਗ ਕਿਸ ਤਰ੍ਹਾਂ ਦਾ ਲੱਗਾ ਤੇ ਹੋਰ ਵੀ ਤੁਹਾਡਾ ਕੋਈ ਸੁਝਾਅ ਹੋਏਗਾ ਮੈਨੂੰ ਜ਼ਰੂਰ ਦੱਸਣਾ। ਤੇ ਪੰਜਾਬ ਦਾ ਇਹ ਕੰਢੀ ਇਲਾਕਾ ਜਿਸ ਨੇ ਵੀ ਪਹਿਲੀ ਵਾਰੀ ਦੇਖਿਆ, ਪੰਜਾਬ ਦਾ ਇਹ ਜੰਗਲੀ ਇਲਾਕਾ, ਪੰਜਾਬ ਦਾ ਇਹ ਪਹਾੜੀ ਇਲਾਕਾ ਜਿਸ ਨੇ ਵੀ ਇਹ ਪਹਿਲੀ ਵਾਰੀ ਦੇਖਿਆ ਮੈਨੂੰ ਜ਼ਰੂਰ ਦੱਸੇ। ਤੇ ਜੋ ਮੈਂ ਇਸ ਵੀਡੀਓ ਵਿੱਚ ਕਾਫੀ ਸਾਰੀਆਂ ਲੋਕਲ ਜੋ ਇੱਥੇ ਮੈਨੂੰ ਇੱਕ ਸੱਜਣ ਮਿਲੇ ਸਨ, ਉਹਨਾਂ ਨੇ ਤੁਹਾਨੂੰ ਰਿਕੁਐਸਟ ਵੀ ਕੀਤੀਆਂ ਆ, ਉਹਨਾਂ ਦਾ ਧਿਆਨ ਰੱਖਿਓ। ਤੇ ਇੱਥੇ ਦੇ ਜੋ ਲੋਕਲ ਸੱਜਣ ਆ ਉਹਨਾਂ ਨੇ ਸਾਨੂੰ ਇਹ ਜਗ੍ਹਾ ਘੁਮਾਈ ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਚਲੋ ਠੀਕ ਆ ਜੀ, ਆਜੋ ਭਾਜੀ ਚਲੀਏ ਜੀ।